ਜੀ, ਜੋ ਤੁਸੀਂ ਅੱਜ ਸਾਡੇ ਗੁਰਬਾਣੀ ਦੀ, ਸਾਡੇ ਪੋਥੀ ਸਾਹਿਬ ਦੀ ਬੇਅਦਬੀ ਸੰਬੰਧੀ ਸਾਡੀ ਆਵਾਜ਼ ਚੁੱਕਣ ਵਾਸਤੇ ਦੇਸਾਂ ਪ੍ਰਦੇਸਾਂ ਵਿੱਚ ਇੱਥੇ ਪਹੁੰਚੇ ਹੋ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸ੍ਰੀ ਹਰਿਮੰਦਰ ਸਾਹਿਬ, ਉਦੋਂ ਪੋਥੀ ਸਾਹਿਬ ਹੀ ਹੁੰਦੀ ਸੀ। ਅਗਰ ਕਿਸੇ ਪੁਲਿਸ ਅਫਸਰ ਦੇ ਮਨ 'ਚ ਸ਼ੰਕਾ ਹੋਵੇ ਜਾਂ ਭਗਵੰਤ ਸਿੰਘ ਮਾਨ ਦੇ ਜਾਂ ਮਨ 'ਚ ਇਹ ਸ਼ੰਕਾ ਹੋਵੇ ਕਿ ਪੋਥੀ ਸਾਹਿਬ ਸੀ ਉੱਤੇ ਗੁਰੂ ਗ੍ਰੰਥ ਸਾਹਿਬ ਨਹੀਂ ਸੀ, ਗੁਰਬਾਣੀ ਤਾਂ ਗੁਰਬਾਣੀ ਹੀ ਹੈ। ਅਗਰ ਗੁਟਕਾ ਸਾਹਿਬ ਹੋਵੇ, ਉਹ 'ਚ ਵੀ ਗੁਰਬਾਣੀ ਦਰਜ ਹੈ। ਗੁਰੂ ਮਹਾਰਾਜ ਨੇ ਉਦੋਂ ਪੋਥੀ ਸਾਹਿਬ ਦਾ ਇੰਨਾ ਸਤਿਕਾਰ ਕੀਤਾ ਸੀ, ਪੋਥੀ ਸਾਹਿਬ ਨੂੰ ਸੁਸ਼ੋਭਿਤ ਕਰਕੇ ਗੁਰੂ ਸਾਹਿਬ ਨੀਚੇ ਬੈਠੇ ਸੀ ਉਦੋਂ ਉਸ ਸਮੇਂ। ਸੋ ਜੋ ਇਹ ਸਰਕਾਰ ਨੇ ਕਾਰਵਾਈ ਕੀਤੀ ਹੈ, ਇਹ ਅਤਿ ਨਿੰਦਣਯੋਗ ਹੈ। ਭਗਵੰਤ ਸਿੰਘ ਮਾਨ ਜਿਹੜਾ ਸਿੱਖੀ ਰਹੁ ਰੀਤਾਂ ਤੋਂ ਜਾਣੂ ਹੈ, ਉਸ ਤੋਂ ਇਲਾਵਾ ਉਹ ਪੁਲਿਸ ਅਫਸਰ ਜਿਹੜਾ ਕਹਿ ਰਿਹਾ ਸੀ ਮੈਂ ਵੀ ਸਿੱਖ ਹਾਂ, ਮੈਂ ਜਾਣਦਾ ਹਾਂ ਰਹੁ ਰੀਤਾਂ ਕੀ ਹੁੰਦੀਆਂ ਨੇ, ਉਹਨਾਂ ਨੇ ਜਾਣ ਬੁੱਝ ਕੇ ਇਸ Punjab ਨੂੰ ਭੜਕਾਉਣ ਵਾਸਤੇ, ਅੱਗ ਲਾਉਣ ਵਾਸਤੇ ਇੱਥੇ ਉਹਨਾਂ 84 ਨੂੰ ਯਾਦ ਦਵਾਤਾ ਸਾਡੇ, ਜੋ 84 ਵਿੱਚ ਸਾਡੇ ਨਾਲ ਹੋਈ ਸੀ ਹਰਿਮੰਦਰ ਸਾਹਿਬ 'ਤੇ ਹਮਲਾ ਹੋ ਕੇ। ਇਹ ਵੀ ਇੱਕ ਕਿਸਮ ਦਾ ਸਾਡੇ ਧਰਮ 'ਤੇ, ਸਾਡੇ ਅਕੀਦੇ 'ਤੇ ਅਤੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਪੋਥੀ ਸਾਹਿਬ 'ਤੇ ਹਮਲਾ ਇਹ। ਇਹ ਜਿਹੜੇ ਪੁਲਿਸ ਅਫਸਰ ਨੇ, ਜਿਵੇਂ 84 'ਚ ਇਹਨਾਂ ਨੇ ਇਨਾਮ ਲਏ, ਉਸ ਤਰ੍ਹਾਂ ਹੀ ਉਸ ਰਸਤੇ 'ਤੇ ਤੁਰੇ ਹੋਏ ਨੇ, ਕਿਉਂਕਿ ਆਪਾਂ ਰੋਜ਼ਾਨਾ ਦੇਖਦੇ ਹਾਂ ਕਿ ਝੂਠੇ ਪੁਲਿਸ ਮੁਕਾਬਲੇ ਕਰਾਉਂਦੇ ਨੇ। ਜੋ ਇਹਨਾਂ ਨੇ ਇਹ ਘਿਨਾਉਣੀ ਕਾਰਵਾਈ ਕੀਤੀ ਹੈ, ਸਾਡੀ ਮਰਿਆਦਾ ਅਤੇ ਸਾਡੀ ਗੁਰਬਾਣੀ ਦੀ ਬੇਅਦਬੀ ਕੀਤੀ ਹੈ, ਉਸ ਸੰਬੰਧੀ ਅਸੀਂ ਸਾਡੇ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਨੂੰ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਸੰਗਤ ਨੂੰ ਸੰਬੋਧਨ ਕਰਦੇ ਹੋਏ ਇਹ ਕਿਹਾ ਸੀ ਕਿ ਅਗਰ ਕਿਤੇ ਵੀ ਗੁਰਬਾਣੀ ਦੀ ਬੇਅਦਬੀ ਹੋਵੇਗੀ ਤਾਂ ਮੈਂ ਆਪ ਪਹੁੰਚਾਂਗਾ, ਮੈਂ ਉਹਦੇ ਖਿਲਾਫ ਆਪ ਕਾਰਵਾਈ ਕਰਾਂਗਾ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਗਵੰਤ ਸਿੰਘ ਮਾਨ, ਜਿਹਦੇ ਹੁਕਮਾਂ ਨਾਲ ਪੁਲਿਸ ਨੇ ਦਾਰੂ ਪੀ ਕੇ ਜੁੱਤੀਆਂ ਸਮੇਤ ਸਾਡੀ ਗੁਰਬਾਣੀ ਦੀ ਬੇਅਦਬੀ ਕੀਤੀ, ਸਾਡੇ ਪੋਥੀ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਨੂੰ ਅਕਾਲ ਤਖਤ 'ਤੇ ਤਲਬ ਕੀਤਾ ਜਾਵੇ, ਉਹਨਾਂ ਨੂੰ ਸਿੱਖੀ ਚੋਂ ਖਾਰਜ ਕੀਤਾ ਜਾਵੇ। ਇਸ ਤੋਂ ਇਲਾਵਾ ਜੋ ਬਣਦੀ ਸਜ਼ਾ ਹੈ, ਉਹ ਵੀ ਉਹਨਾਂ ਨੂੰ ਦਿੱਤੀ ਜਾਵੇ, ਜੋ ਅਸੀਂ ਮਰਿਆਦਾ ਅਨੁਸਾਰ ਸਜ਼ਾ ਦੇ ਸਕਦੇ ਹਾਂ। ਇੱਕ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਮੈਨੂੰ ਲੱਗੇ ਜਾਣਾ ਦਾ ਸਮਾਂ ਮਿਲਿਆ ਆਪਣੇ ਖਨੌਰੀ ਬਾਰਡਰ 'ਤੇ, ਮੇਰੀ ਟਰਾਲੀ ਚੋਰੀ ਹੋ ਗਈ ਸੀ ਉੱਥੇ। ਉੱਥੇ ਘੱਟੋ ਘੱਟ 150 ਟਰਾਲੀ ਚੋਰੀ ਹੋ ਗਈ, ਜਿਹਦੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੈ। ਜਦੋਂ ਪੁਲਿਸ ਵਾਲੇ ਇੰਨੀ ਤਾਦਾਦ ਵਿੱਚ ਉੱਥੇ ਹਾਜ਼ਰ ਸੀ ਤਾਂ ਫਿਰ ਉਹ ਟਰਾਲੀਆਂ ਚੋਰੀ ਕਿਵੇਂ ਹੋਈਆਂ? ਉਹ ਚੋਰੀ ਹੋਈਆਂ ਪੁਲਿਸ ਦੀ ਆਪਣੀ ਮਿਲੀ ਭੁਗਤ ਨਾਲ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਜਿੰਨਾ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਵੀ ਸਰਕਾਰ ਕਰੇ। ਇਸ ਤੋਂ ਇਲਾਵਾ ਜੋ ਇਹ ਸਾਡੀ ਗੁਰਬਾਣੀ ਦੀ ਅਤੇ ਸਾਡੀ ਪੋਥੀ ਸਾਹਿਬ ਦੀ ਬੇਅਦਬੀ ਹੋਈ ਹੈ, ਉਸ ਦੇ ਸੰਬੰਧੀ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਸਿੰਘ ਸਾਹਿਬ ਨੂੰ ਕਿ ਉਹ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਹੋ ਸਕਦੀ ਹੈ, ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਤਰਕਾਰ ਸਾਥੀਓ, ਜਦੋਂ ਅਖੰਡ ਜਾਪ ਚੱਲ ਰਹੇ ਸੀ, ਬਿਲਕੁਲ ਮੈਂ ਪਹਿਲੋਂ ਕਿਹਾ, ਦੁਬਾਰਾ ਕਹਿ ਦਿੰਦਾ, ਇੱਕ ਕਮਰਾ ਬਣਾ ਕੇ ਸ਼ੈੱਡ ਪਾ ਕੇ ਵਧੀਆ ਮਰਿਆਦਾ ਦੇ ਨਾਲ ਸੜਕ ਤੋਂ 10 ਫੁੱਟ ਹਟ ਕੇ, ਕਿਉਂਕਿ ਉਹ ਸਾਡਾ ਇੱਕ ਪਿੰਡ ਬਣ ਚੁੱਕਿਆ ਸੀ, ਉੱਥੇ ਸੈਂਕੜੇ ਜਿਹੜੇ ਘਰ ਸੀ ਸਾਡੇ ਟਰਾਲੀਆਂ 'ਚ ਬਣੇ ਹੋਏ ਸੀ, ਮਰਿਆਦਾ ਨਾਲ ਚੱਲ ਰਿਹਾ ਸੀ। ਦੂਜਾ ਨੰਬਰ, ਜਦੋਂ ਲੈ ਕੇ ਗਏ ਨੇ, ਉਹਨਾਂ ਨੇ ਬਾਣੀ ਦੀ ਜਿਹੜੀ ਲੜੀ ਨੂੰ ਤੋੜ ਕੇ ਜਿਹੜੇ ਅੱਧ ਦੇ ਵਿੱਚੋਂ ਰੋਕ ਕੇ ਉਹ ਖੰਡਿਤ ਕੀਤੀ ਹੈ, ਪੂਰਾ ਸੰਪੂਰਨਤਾ ਨਹੀਂ ਹੋਣ ਦਿੱਤੀ। ਲੈ ਕੇ ਗਏ ਨੇ, ਉਹਨਾਂ ਨੇ ਵੀਡੀਓ ਬਣਾਈ ਹੈ, ਪਾਲਕੀ ਸਾਹਿਬ ਤੇ ਲੱਗੇ, ਸਤਿਕਾਰ ਨਾਲ ਲੈ ਕੇ ਗਏ। ਉਹ ਕਹਿਣਗੇ ਤੁਹਾਨੂੰ, ਉਹ ਦੱਸਣਗੇ ਵੀ ਅਸੀਂ ਸਤਿਕਾਰ ਨਾਲ ਲੈ ਕੇ ਗਏ ਹਾਂ, ਅਰਦਾਸ ਕਰਕੇ ਲੈ ਕੇ ਗਏ ਹਾਂ। ਉੱਥੇ ਖਨੌਰੀ ਗੁਰਦੁਆਰਾ ਸਾਹਿਬ 'ਚ ਦੇ ਕੇ ਆਏ, ਉੱਥੇ ਵੀ ਅਰਦਾਸ ਕਰਕੇ ਛੱਡ ਕੇ ਆਏ ਆ। ਠੀਕ ਆ, ਉੱਥੋਂ ਤੱਕ ਠੀਕ ਆ, ਲੇਕਿਨ ਅਖੰਡ ਜਾਪ ਚੱਲ ਰਹੇ ਸੀ, ਉਹ ਬਾਣੀ ਨੂੰ ਵਿੱਚੇ ਰੋਕ ਕੇ ਜਿਹੜਾ ਬੇਅਦਬੀ ਕੀਤੀ ਆ, ਜਿਹੜੀ ਜੋਤ ਜਗ ਰਹੀ ਸੀ ਉਹਨੂੰ ਬੁਝਾਇਆ ਗਿਆ, ਜਿਹੜੀ ਕਿ ਸੰਪੂਰਨਤਾ ਤੋਂ ਬਾਅਦ ਜਿਹੜੀ ਵਧਾਉਣੀ ਸੀ। ਉਹ ਉਹਨਾਂ ਨੇ ਜਿਹੜਾ ਉਸ ਦੋਨੋਂ ਜਿਹੜੇ ਅਫਸਰ, ਜਿਹੜਾ ਮਨਦੀਪ ਸਿੰਘ ਸਿੱਧੂ ਕਹਿੰਦਾ ਸੀ, ਜਦੋਂ ਕਿਸੇ ਪੱਤਰਕਾਰ ਵੀਰ ਨੇ ਸਵਾਲ ਕੀਤੇ ਸੀ, ਉਹ ਕਹਿੰਦਾ ਸੀ ਵੀ ਜੇ ਕਿਸਾਨ ਫੇਰ ਆ ਗਏ, ਤੇ ਉਹ ਕਹਿੰਦਾ ਸੀ ਮੈਂ ਕਿਹੜਾ ਵੀ ਰਿਟਾਇਰ ਹੋ ਗਿਆ, ਮੈਂ ਵੀ ਇੱਥੇ ਆ। ਜਿਹੜਾ ਇੱਕ ਛਾਤੀ ਠੋਕ ਕੇ ਬਾਹਾਂ ਖੜੀਆਂ ਕਰਕੇ ਕਹਿੰਦਾ ਸੀ, ਅਸੀਂ ਉਸ ਨੂੰ ਹੀ ਜ਼ਿੰਮੇਵਾਰ ਮੰਨਦੇ ਹਾਂ, ਕਿਉਂਕਿ ਉਹ ਖਨੌਰੀ ਮੋਰਚੇ ਤੇ ਉਹਦਾ ਮੌਕੇ ਦਾ ਉਹ ਲੀਡ ਕਰ ਰਿਹਾ ਸੀ, ਉਹਨੂੰ ਪਤਾ ਸੀ, ਰੋਜ਼ਾਨਾ ਡੱਲੇਵਾਲ ਜੀ ਨੂੰ ਮਿਲਣ ਉੱਥੇ ਮੀਟਿੰਗਾਂ ਕਰਨ ਜਾਂਦੇ ਸੀ, ਸਾਰਿਆਂ ਨੂੰ ਪਤਾ ਸੀ ਵੀ ਇੱਥੇ ਜਿਹੜੇ ਬਾਣੀ ਦਾ ਪ੍ਰਵਾਹ ਚੱਲ ਰਿਹਾ ਲਗਾਤਾਰ, ਕਿਉਂਕਿ ਉਹ ਉੱਥੇ ਹੀ ਸਟੇਜ ਦੇ ਨੇੜੇ ਹੀ ਜਿਹੜੀ ਉਹ ਜਗ੍ਹਾ ਬਣਾਈ ਹੋਈ ਸੀ, ਅਸੀਂ ਉੱਥੇ ਮੱਥਾ ਵੀ ਟੇਕ ਕੇ ਆਏ ਹੋਣਗੇ। ਇਹਨਾਂ ਦੇ ਵਿੱਚੋਂ ਕਈ ਜਿਹੜੇ ਅਫਸਰ ਨੇ, ਸਭ ਨੂੰ ਪਤਾ ਸੀ ਇੱਥੇ ਬਾਣੀ ਚੱਲ ਰਹੀ, ਜਾਣ ਬੁੱਝ ਕੇ ਜਿਹੜਾ ਇੱਕ ਕੀਤਾ ਗਿਆ ਕਿ ਜਿਵੇਂ ਮਾਤਾ ਜੀ ਨੇ ਕਿਹਾ, ਕੀ ਦਿੱਕਤ ਸੀ, ਕੀ ਡਰ ਸੀ ਗੁਰੂ ਸਾਹਿਬ ਦੇ ਸ਼ਬਦ ਗੁਰੂ ਤੋਂ, ਵੀ ਜਿਹੜਾ ਇੱਕ 8 ਘੰਟਿਆਂ ਦੀ ਗੱਲ ਸੀ, 8:30 ਵਜੇ ਲੈ ਕੇ ਗਏ, 10 ਵਜੇ ਉੱਥੇ ਪਹੁੰਚੇ ਆ, ਸਵੇਰੇ 10 ਵਜੇ 12 ਘੰਟਿਆਂ ਬਾਅਦ ਤੇ ਭੋਗ ਪੈ ਜਾਣੇ ਸੀ, ਫਿਰ ਲੈ ਜਾਂਦੇ। ਔਰ ਉਹ ਮੋਰਚਾ 21 ਤਰੀਕ ਤੱਕ ਖਾਲੀ ਨਹੀਂ ਹੋਇਆ, 20 ਤਰੀਕ ਨੂੰ ਉਵੇਂ ਦਾ ਉਵੇਂ ਰਿਹਾ, 21 ਨੂੰ ਜਾ ਕੇ ਖਾਲੀ ਹੋਇਆ। ਜਦੋਂ 21 20 ਨੂੰ ਖਾਲੀ ਹੋ ਰਿਹਾ ਸੀ, ਔਰ ਤੁਸੀਂ ਪੱਤਰਕਾਰ ਵੀਰਾਂ ਨੂੰ ਅੰਦਰ ਲਿਜਾਣ ਦੀ ਇਜਾਜ਼ਤ ਨਹੀਂ ਸੀ। ਅੰਦਰ ਕੌਣ ਜਾ ਰਿਹਾ ਸੀ? ਪੁਲਿਸ ਤੇ ਪੁਲਿਸ ਦੇ ਨਾਲ ਜਿਹੜੇ ਲੁਟੇਰੇ ਜਾਂਦੇ ਸੀ, ਜਿਹੜੇ ਸਾਡਾ ਸਮਾਨ ਚੋਰੀ ਕਰਦੇ ਸੀ, ਦੋ ਹੀ ਜਾਣੇ ਜਾ ਰਹੇ ਸੀ, ਜਿਹੜੇ ਉਹਨਾਂ ਨੂੰ ਛੂਟ ਸੀ, ਜਿਹੜੇ ਸਾਡਾ ਸਮਾਨ ਲੁੱਟ ਰਹੇ ਸੀ ਉਹਨਾਂ ਨੂੰ ਜਾਣ ਦੀ ਛੂਟ ਸੀ, ਲੇਕਿਨ ਪੱਤਰਕਾਰ ਨੂੰ, ਕੈਮਰੇ ਨੂੰ ਛੂਟ ਨਹੀਂ ਸੀ, ਕਿਸਾਨਾਂ ਨੂੰ ਛੂਟ ਨਹੀਂ ਸੀ। ਦੋ ਹੀ ਧਿਰਾਂ ਜਾ ਰਹੀਆਂ ਸੀ, ਲੁੱਟਣ ਵਾਲੇ ਤੇ ਲੁਟਾਉਣ ਵਾਲੇ। ਇਸ ਕਰਕੇ ਬਹੁਤ ਵੱਡਾ ਜਿਹੜਾ ਧਰੋਹ ਕਮਾਇਆ। ਤੇ ਅਸੀਂ ਸਿੰਘ ਸਾਹਿਬ ਜੀ ਨੂੰ ਇਹ ਵੀ ਅਪੀਲ ਕਰਾਂਗੇ ਵੀ ਪਛਤਾਪ ਵਾਸਤੇ ਅਸੀਂ ਪਾਠ ਵੀ ਕਰਨਾ ਚਾਹੁੰਦੇ ਹਾਂ, ਅਖੰਡ ਪਾਠ ਸਭ ਕਰਾਉਣਾ ਚਾਹੁੰਦੇ ਹਾਂ। ਉਹ ਜਿੱਥੇ ਵੀ ਉੱਥੇ, ਚਾਹੇ ਉੱਥੇ ਮੌਕੇ ਦੀ ਜਗ੍ਹਾ ਤੇ ਜਾਂ ਨਜ਼ਦੀਕ ਲੱਗਦੇ ਗੁਰਦੁਆਰੇ ਸਾਹਿਬ ਤੇ, ਜਿੱਥੇ ਵੀ ਸਾਨੂੰ ਇਜਾਜ਼ਤ ਮਿਲੂਗੀ ਵੀ ਪਛਤਾਪ ਵਾਸਤੇ ਉੱਥੇ ਅਖੰਡ ਪਾਠ ਸਾਹਿਬ ਕਰਵਾ ਕੇ ਅਸੀਂ ਵੀ ਪਛਤਾਪ ਕਰੀਏ ਵੀ ਸਾਡੇ ਗੁਰੂ ਨਾਲ ਜਿਹੜੀ ਬੇਅਦਬੀ ਕੀਤੀ ਹੈ ਮੌਕੇ ਦੇ ਹੁਕਮਰਾਨ ਨੇ ਤੇ ਮੌਕੇ ਦੇ ਪ੍ਰਸ਼ਾਸਨ ਨੇ, ਵੀ ਉਸ ਤੋਂ ਅਸੀਂ ਪਛਤਾਪ ਕਰਵਾ ਸਕੀਏ। ਤੇ ਇਸ ਤੋਂ ਬਾਅਦ ਪੱਤਰਕਾਰ ਸਾਥੀਓ, ਇੱਕ ਜਾਣਕਾਰੀ ਮੋਰਚੇ ਦੇ ਬਾਬਤ।
ਥੋੜ੍ਹੀ ਦੇਰ ਪਹਿਲੋਂ ਟੈਲੀਫੋਨ ਆਇਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਪਾਣੀ ਦੀ ਕਮੀ ਹੋਣ ਕਰਕੇ ਉਹ ਬੇਹੋਸ਼ੀ ਦੀ ਹਾਲਤ 'ਚ ਵੀ ਚਲੇ ਗਏ, ਬੋਲ ਨਹੀਂ ਪਾ ਰਹੇ ਤੇ ਕਦੇ ਵੀ ਸਾਇਲੈਂਟ ਅਟੈਕ ਆ ਸਕਦਾ, ਕਦੇ ਵੀ ਕੋਈ ਅਣਹੋਣੀ ਹੋ ਸਕਦੀ ਹੈ। ਉਸ ਦਾ ਜ਼ਿੰਮੇਵਾਰ ਭਗਵੰਤ ਸਿੰਘ ਮਾਨ, Punjab ਸਰਕਾਰ ਤੇ ਪ੍ਰਸ਼ਾਸਨ ਹੋਊਗਾ ਤੇ ਜਿਨ੍ਹਾਂ ਨੇ ਕਿਡਨੈਪ ਕਰਕੇ, ਅਗਵਾ ਕਰਕੇ ਡੱਲੇਵਾਲ ਜੀ ਨੂੰ ਰੱਖਿਆ ਹੋਇਆ, ਉਹ ਅਧਿਕਾਰੀ ਹੋਣਗੇ। ਕਿਉਂਕਿ ਕੱਲ੍ਹ ਮੈਂ 11 ਵਜੇ ਪਾਲਕ ਹਸਪੀਟਲ ਪਟਿਆਲਾ ਦੇ ਵਿੱਚ ਜਾਂਦਾ, ਉੱਥੇ ਪਤਾ ਕਰਦੇ ਹੋ, ਕਹਿੰਦੇ ਹੈ ਨਹੀਂ ਇੱਥੇ। ਉਸ ਤੋਂ ਬਾਅਦ ਸਿਵਲ ਸਰਜਨ ਆਉਂਦਾ, ਉਹ ਉੱਪਰ ਜਾਂਦਾ, ਪਤਾ ਲੈ ਕੇ ਆਉਂਦਾ। ਮੈਂ ਸਿਵਲ ਸਰਜਨ ਨੂੰ ਪੁੱਛਦਾ ਵੀ ਡੱਲੇਵਾਲ ਜੀ ਕਿਵੇਂ ਨੇ, ਠੀਕ ਹੈ? ਉਹ ਕਹਿੰਦਾ ਜੀ ਠੀਕ ਹੈ ਹਾਲਾਤ, ਉਹ ਐਕਸੈਪਟ ਕਰਦਾ। ਫਿਰ ਮੈਂ ਕਿਹਾ ਜੀ ਮਿਲਾ ਦਿਓ, ਕਹਿੰਦਾ ਇੱਥੇ ਹੈ ਨਹੀਂ। ਮਤਲਬ ਗੋਲ ਕੀਤਾ ਜਾ ਰਿਹਾ। ਮੈਂ ਪੌਣਾ ਘੰਟਾ ਤੱਕ ਉੱਥੇ ਰਿਹਾ, ਕਿਸੇ ਨੇ ਕੋਈ ਦੱਸਿਆ ਨਹੀਂ। ਹਸਪੀਟਲ ਪ੍ਰਸ਼ਾਸਨ ਨੂੰ ਪੁੱਛਿਆ, ਕਿਸੇ ਨੇ ਡੱਲੇਵਾਲ ਜੀ ਬਾਰੇ ਜਾਣਕਾਰੀ ਨਹੀਂ ਦਿੱਤੀ। ਉਸ ਤੋਂ ਬਾਅਦ ਅਸੀਂ ਮੁਲਾਕਾਤ ਕਰਕੇ ਆਏ, ਸਾਰੀ ਗੱਲਬਾਤ ਉਹਨਾਂ ਆਗੂਆਂ ਨੂੰ ਦੱਸਤੀ। ਦੂਸਰਾ ਨੰਬਰ, ਅਸੀਂ ਇਹ ਸਾਰੀ ਘਟਨਾ, ਕਿਉਂਕਿ ਇਹ ਲੇਟ ਕਰਨ ਦਾ ਕਾਰਨ ਕੀ ਸੀ, ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਲੈ ਗਏ ਸੀ, ਇਹਨਾਂ ਨੂੰ ਉੱਥੇ ਰੱਖਿਆ ਗਿਆ 27 ਜੇਲ੍ਹ 'ਚ, ਅਗਲੇ ਦਿਨ ਛੱਡਿਆ ਗਿਆ। ਇਹ ਫਿਰ ਦੂਸਰੀਆਂ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਸੀ, ਉਹਨਾਂ ਦੇ ਨਾਲ ਡੱਲੇਵਾਲ ਗਏ ਨੇ, ਉੱਥੋਂ ਫਿਰ ਆਏ ਨੇ। ਤੀਸਰੇ ਦਿਨ ਸਾਨੂੰ ਪਤਾ ਲੱਗਾ, ਉਦੋਂ ਅਸੀਂ ਤੁਹਾਡੇ ਮੀਡੀਆ 'ਚ ਰੱਖੀ ਹੈ ਤੇ ਮਾਤਾ ਜੀ ਸਦਮੇ ਦੇ ਵਿੱਚ ਸੀ। ਤੁਸੀਂ ਹੁਣ ਵੀ ਦੇਖਿਆ ਵੀ ਭਾਵੁਕ ਹੋ ਕੇ ਦੱਸਦੇ ਦੱਸਦੇ। ਉਦੋਂ ਬਾਅਦ ਜਿਹੜੀ ਵੀ ਸਾਡੇ ਕੋਲ ਜਾਣਕਾਰੀ ਅਸੀਂ ਰੱਖੀ। ਇੱਕ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਵੀ ਆਉਣ ਵਾਲੀ 29 ਮਾਰਚ ਨੂੰ, ਜਿਹੜਾ ਕਿ 2004 ਦੇ ਵਿੱਚ ਕੈਪਟਨ ਸਰਕਾਰ ਨੇ ਮਾਨਾਂਵਾਲਾ ਸਟੇਸ਼ਨ ਅੰਮ੍ਰਿਤਸਰ ਦੇ ਵਿੱਚ ਬਿਜਲੀ ਬਿੱਲਾਂ ਦੀ ਲੜਾਈ ਲੜਦੇ ਹੋਏ ਇੱਕ ਨੌਜਵਾਨ ਨੂੰ ਸ਼ਹੀਦ ਕੀਤਾ ਸੀ ਗੋਲੀ ਮਾਰ ਕੇ, ਉਹਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਤਰਨਤਾਰਨ ਅਨਾਜ ਮੰਡੀ ਦੇ ਵਿੱਚ। ਉੱਥੇ ਵੀ ਸੰਗਤ ਜਿੰਨੀ ਪਹੁੰਚ ਸਕੇ ਜ਼ਿਆਦਾ ਤੋਂ ਜ਼ਿਆਦਾ ਪਹੁੰਚੇ। ਮੋਰਚਿਆਂ ਦੇ ਜਿਹੜੇ ਅਗਲੇ ਆਦੇਸ਼ ਆਉਂਦੇ ਆ, ਜਿਵੇਂ ਹੀ ਕੋਈ ਮੀਟਿੰਗ ਹੁੰਦੀ ਆ ਉਵੇਂ ਦੱਸੇ ਜਾਣਗੇ। ਕੱਲ੍ਹ ਵੀ ਪ੍ਰੋਗਰਾਮ ਦੇ ਦਿੱਤੇ ਗਏ ਸੀ। ਭਗਵੰਤ ਮਾਨ ਨੇ ਸੜਕਾਂ ਖਾਲੀ ਕਰਾਈਆਂ, ਮੋਰਚਾ ਨਹੀਂ ਰੁਕਿਆ। ਸਾਡੀ ਹੱਕੀ ਮੰਗਾਂ ਨੂੰ ਸਾਡਾ ਸੰਘਰਸ਼ ਜਾਰੀ ਹੈ, ਉਹ ਜਾਰੀ ਰਹੂਗਾ ਜਿੰਨੀ ਦੇਰ ਤੱਕ MSP ਖਰੀਦ ਗਰੰਟੀ ਕਾਨੂੰਨ ਸਮੇਤ ਸਾਰੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਤੇ ਜਿਹੜਾ ਨਵੀਂ ਜਿਹੜਾ ਉਹਨੇ ਬੇਅਦਬੀ ਕਰਕੇ ਸਿੱਖ ਸੰਗਤ ਦੇ ਹਿਰਦੇ ਵਲੂੰਧਰਿਆ, ਇਹਦਾ ਵੀ ਹਿਸਾਬ ਲਿਆ ਜਾਊਗਾ। ਆਉਣ ਵਾਲੇ ਸਮੇਂ ਤੋਂ ਸਿੰਘ ਸਾਹਿਬ ਨੂੰ ਅਸੀਂ ਮਿਲ ਕੇ ਵੀ ਆਵਾਂਗੇ, ਮੇਲ ਰਾਹੀਂ ਇਹ ਚਿੱਠੀ ਵੀ ਭੇਜਤੀ ਹੈ ਤੇ ਅਸੀਂ ਉਮੀਦ ਕਰਾਂਗੇ ਸਾਡੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਇਸ 'ਤੇ ਸੰਗਿਆਨ ਲੈਂਦੇ ਹੋਏ ਇਸ 'ਤੇ ਕੜੀ ਤੋਂ ਕੜੀ ਉਹਨਾਂ ਨੂੰ ਸਜ਼ਾਵਾਂ ਦਿਵਾਉਣਗੇ, ਧਾਰਮਿਕ ਸਜ਼ਾਵਾਂ ਤੇ ਕਾਨੂੰਨੀ ਸਜ਼ਾਵਾਂ। ਕਿਸੇ ਵੀ ਪੱਤਰਕਾਰ ਸਾਥੀ ਦਾ ਕੋਈ ਸਵਾਲ ਹੋਏ ਮਾਤਾ ਜੀ ਤੋਂ, ਮੇਰੇ ਤੋਂ, ਤਾਂ ਜ਼ਰੂਰ ਕਰ ਸਕਦੇ।
ਲੱਖੋਵਾਲ ਸਾਹਿਬ, ਤੁਸੀਂ ਅਕਾਲ ਤਖਤ ਸਾਹਿਬ, ਉਹ ਸੌਰੀ, ਔਲਖ ਸਾਹਿਬ, ਕਿਉਂਕਿ ਤੁਸੀਂ ਪੱਤਰ ਲਿਖਿਆ ਕਿ ਮੰਗ ਕਿਹਨੂੰ ਕਰਦੇ ਹੋ ਵੀ ਕਿ ਸੀਐਮ ਨੂੰ ਤਲਬ ਕੀਤਾ ਜਾਵੇ, ਡੀਜੀਪੀ ਨੂੰ ਤਲਬ ਕੀਤਾ ਜਾਵੇ, ਕਿਹਨੂੰ?
ਲਖਵਿੰਦਰ ਸਿੰਘ। ਦੇਖੋ, ਗ੍ਰਹਿ ਵਿਭਾਗ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਆ, ਉਹਦੇ ਹੁਕਮਾਂ ਅਨੁਸਾਰ ਸਾਰਾ ਕੁਝ ਹੋਇਆ ਤੇ ਅਸੀਂ ਕਹਿੰਦੇ ਵੀ ਉਹਨਾਂ ਨੂੰ ਤੇ ਜਿਹੜੇ ਮੌਕੇ ਦੇ ਅਫਸਰ ਸਾਹਿਬਾਨ ਸੀ ਸਭ ਨੂੰ ਤਲਬ ਕੀਤਾ ਜਾਵੇ, ਕਿਉਂਕਿ ਇਹ ਅਧਿਕਾਰ ਖੇਤਰ ਸਿੰਘ ਸਾਹਿਬ ਜਥੇਦਾਰ ਜੀ ਦਾ ਸੀ। ਉਹਨਾਂ ਨੂੰ ਆਪਣੀ ਜਿਹੜਾ ਉੱਥੇ ਘਟਨਾ ਹੋਈ ਹੈ ਉਹਦਾ ਸਾਰਾ ਵੇਰਵਾ ਚਿੱਠੀ ਦੇ ਰਾਹੀਂ ਭੇਜ ਰਹੇ ਹਾਂ।
ਇਸ ਤੋਂ ਇਲਾਵਾ ਜਿਵੇਂ ਤੁਹਾਡਾ ਟਰਾਲੀਆਂ ਚੋਰੀ ਹੋਈਆਂ, ਇੱਕ ਕੰਟਰੋਲ ਰੂਮ ਤੋਂ ਨੰਬਰ ਜਾਰੀ ਕੀਤਾ ਸੀ ਕੱਲ੍ਹ ਆਈਜੀ ਸੁਖਚੈਨ ਸਿੰਘ ਗਿੱਲ ਨੇ, ਕੋਈ ਗੱਲਬਾਤ ਹੋਈ ਹੈ ਉਸ ਦੇ ਉੱਤੇ, ਕੋਈ ਹੱਲ ਨਿਕਲਿਆ ਹੈ? ਇਸ ਤਰੀਕੇ ਦੀ ਕੋਈ ਕੰਪਲੇਂਟ ਕੀਤੀ ਹੋਵੇ?
ਬਹੁਤ ਵਧੀਆ ਕੀਤਾ। ਪਹਿਲੋਂ ਚੋਰੀਆਂ ਵੀ ਆਪ ਕਰਾਈਆਂ, ਨਾਲ ਜਾ ਕੇ ਚੋਰ ਨਾਲ ਜਾ ਕੇ ਚੋਰੀਆਂ ਕਰਾਈਆਂ ਤੇ ਫਿਰ ਨੰਬਰ ਵੀ ਜਾਰੀ ਕਰਤਾ ਵੀ ਚੋਰੀ ਤੁਹਾਡੀ ਲੱਭ ਕੇ ਦੇਵਾਂਗੇ। ਉਸੇ ਹੀ ਪੁਲਿਸ ਨੇ ਨਾਲ ਆਪਣੇ ਚੋਰ ਲੈ ਕੇ ਗਏ, ਨਾਲ ਜਿਹੜੇ ਸਾਡਾ ਲੁੱਟ ਰਹੇ ਸੀ ਉੱਥੇ ਸਮਾਨ ਨੂੰ ਲੁੱਟ ਰਹੇ ਸੀ, ਕਿਸੇ ਦਾ ਸਿਲੰਡਰ ਸੀ, ਭਰ ਭਰ ਕੇ ਟਰਾਲੀਆਂ ਸਿਲੰਡਰ ਜਾ ਰਹੀਆਂ, ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਪੁਲਿਸ ਵਾਲੀ ਬੱਸ ਜਿਹਦੇ ਵਿੱਚ ਅਸੀਂ ਗੱਦਿਆਂ 'ਤੇ ਸੌਂਦੇ ਸੀ, ਤੁਸੀਂ ਲੋਕ ਵੀ ਸਾਰੇ ਉੱਥੇ ਜਾ ਕੇ ਬੈਠਦੇ ਸੀ, ਸਾਰਾ ਕੁਝ ਦੇਖਿਆ ਹੋਇਆ ਹੈ। ਬਰਤਨ, ਗੱਦੇ, ਜਿਹੜੇ ਗੈਸ ਸਿਲੰਡਰ, ਕੋਈ ਚੁੱਲ੍ਹਾ, ਕੋਈ ਇੰਡਕਸ਼ਨ ਚੁੱਲ੍ਹਾ, ਜਿੰਨਾ ਵੀ ਸਮਾਨ ਸੀ, ਕੋਈ ਕੂਲਰ, ਕੋਈ ਪੱਖਾ, ਜਿਹੜਾ ਵੀ ਸਮਾਨ ਸੀ ਜਿਹਦੇ ਕੋਈ ਹੱਥ ਲੱਗਿਆ ਲੁੱਟ ਲਿਆ। ਉਹ ਬੱਸ ਗੱਦਿਆਂ ਦੀ ਭਰ ਕੇ ਜਾ ਰਹੀ, ਪੁਲਿਸ ਵਾਲੀ ਬੱਸ ਆ, ਗੱਦੇ ਪਿੱਛੋਂ ਕੋਈ ਸਾਥੀ ਵੀਡੀਓ ਬਣਾ ਰਿਹਾ, ਉਹ ਨਜ਼ਰ ਆ ਰਹੀ ਹੈ। ਉਹ ਜਿਹੜੇ ਪੁਲਿਸ ਵਾਲੇ ਉਹ ਗੱਦੇ ਵੀ ਲੁਟਾ ਰਹੇ ਆ, ਜਿਹੜੇ ਲੋਕ ਲੁੱਟਣ ਵਾਲੇ ਉਹ ਨੰਬਰ ਜਾਰੀ ਕਰ ਰਹੇ ਆ, ਤੇ ਉਮੀਦ ਕਿੱਥੋਂ ਕਰਾਂਗੇ ਅਸੀਂ? ਫਿਰ ਵੀ ਨੰਬਰ ਜਾਰੀ ਕੀਤਾ, ਧੰਨਵਾਦ ਵੀ ਲੁਟੇਰਿਆਂ ਨੇ ਨੰਬਰ ਜਾਰੀ ਕੀਤਾ ਵੀ ਤੁਹਾਡਾ ਲੁੱਟਿਆ ਹੋਇਆ ਸਮਾਨ ਅਸੀਂ ਦੇ ਦਾਂਗੇ।
ਇਸ ਤੋਂ ਇਲਾਵਾ
ਤੁਹਾਡੇ ਵੱਲੋਂ ਕੋਈ ਜਾਂਚ ਆਪਦੇ ਪੱਧਰ ਤੇ ਕੀਤੀ ਜਾ ਰਹੀ ਹੈ ਇਸ ਚੀਜ਼ ਦੀ? ਜਿਵੇਂ ਪਿਛਲੇ ਦਿਨੀ ਟਰਾਲੀਆਂ ਦਾ ਰੌਲਾ ਪਿਆ ਕਿ ਉਹਦੇ ਵਿੱਚ ਇਲਜ਼ਾਮ ਲਗਾਏ ਗਏ ਕਿ ਇੱਕ ਵਿਧਾਇਕ ਦੇ ਘਰੋਂ ਇਹ ਟਰਾਲੀਆਂ ਮਿਲੀਆਂ ਨੇ।
ਦੇਖੋ, ਰੇਤ ਮਾਫੀਆ, ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਕਰਿੰਦੇ, ਉਹ ਸ਼ਰੇਆਮ ਜਦੋਂ ਟਰਾਲੀਆਂ ਜਾ ਰਹੀਆਂ, ਜਿਹੜਾ ਟਰਾਲੀਆਂ ਵੇਖਣ ਜਾ ਰਿਹਾ, ਜਿਹੜਾ ਕੋਈ ਵੀਡੀਓ ਬਣਾ ਰਿਹਾ, ਉਹਨੂੰ ਇੱਟਾਂ ਰੋੜੇ ਮਾਰੇ ਜਾ ਰਹੇ ਆ, ਉਹ ਦੇਖ ਰਹੇ ਆ। ਅਤੇ ਬਿਨਾਂ ਸ਼ਹਿ ਤੋਂ ਅਸੀਂ ਤਾਂ ਕਹਿੰਦੇ ਵੀ ਇਹ ਚੀਜ਼ਾਂ 'ਤੇ ਆਉਣੀ ਜਾਣੀ ਚੀਜ਼ ਹੈ। ਜਿਹੜੇ ਸਰਪੰਚ ਦਾ ਨਾਮ ਆ ਗਿਆ, ਜਿਹੜੇ ਸ਼ਖਸ ਦਾ ਨਾਮ ਆ ਗਿਆ, ਉਹ ਵੀਡੀਓ 'ਚ ਚੱਲ ਗਿਆ, ਰਹਿੰਦੀ ਦੁਨੀਆ ਤੱਕ ਕਿਸਾਨ ਸਮਾਜ ਉਹਨੂੰ ਕਦੇ ਮਾਫ ਨਹੀਂ ਕਰੂਗਾ। ਇਹ ਜਿਹੜੇ ਸਾਧਨ ਨੇ, ਇੱਕ ਟਰਾਲੀ ਬਣਾਉਣ ਲੱਗਿਆ ਜ਼ਿਮੀਂਦਾਰ ਨੂੰ ਬਹੁਤ ਕੁਛ ਤਿਆਗਣਾ ਪੈਂਦਾ, ਬਹੁਤ ਕੁਛ ਨੂੰ ਮਤਲਬ ਰੋਕ ਰੋਕ ਕੇ ਕਿੰਨੇ ਸਾਲਾਂ 'ਚ ਉਹ ਟਰਾਲੀ ਜੋਗੇ ਪੈਸੇ ਇਕੱਠੇ ਕਰਦਾ ਅਤੇ ਟਰਾਲੀ ਬਣਾਉਂਦਾ, ਉਹ ਟਰਾਲੀ ਚੋਰੀ ਕੀਤੀ। ਜਿਹੜਾ ਸਾਡੇ ਕੋਲ ਸਮਾਨ ਸੀ, ਕਿਸੇ ਭਰਾਵਾਂ ਨੇ, ਪਿੰਡ ਵਾਲਿਆਂ ਨੇ ਬਾਸ ਇਕੱਠੀ ਕਰਕੇ ਦਿੱਤਾ, ਕਿਸੇ ਦਾਨੀ ਸੱਜਣ ਨੇ ਦਿੱਤਾ, ਉਹ ਸਮਾਨ ਲੁੱਟ ਲਿਆ ਗਿਆ। ਇਹ ਉਹਨਾਂ ਦਾ ਲੁੱਟਿਆ ਗਿਆ ਜਿਹੜੇ ਕਰੋਨਾ ਕਾਲ ਦੇ ਵਿੱਚ ਲੋਕਾਂ ਨੂੰ ਜਾ ਜਾ ਕੇ ਰੋਟੀਆਂ ਖਵਾਉਂਦੇ ਸੀ, ਜਿਹੜੇ ਘਰਾਂ 'ਚ ਬੈਠੇ ਸਾਡੇ ਮਜ਼ਦੂਰ ਭਾਈਚਾਰੇ ਨੂੰ, ਜਿਹੜੇ ਇੰਡਸਟਰੀ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਨੂੰ ਰੋਟੀਆਂ ਬਣਾ ਕੇ ਦਿੰਦੇ ਸੀ, ਉਹਨਾਂ ਬਰਤਨਾਂ ਦੇ ਵਿੱਚ ਹੀ ਖਵਾ ਕੇ ਆਉਂਦੇ ਸੀ, ਉਹ ਵੀ ਬਰਤਨ ਸਾਡੇ ਚੋਰੀ ਕਰ ਲਏ। ਇਹ ਸਾਡੇ ਨਾਲ ਹੋਇਆ।
ਤੁਹਾਡੇ ਕਿੰਨੇ ਕੁ ਕਿਸਾਨ ਨੇ ਜਿਹੜੇ ਹੁਣ ਤੱਕ ਰਿਹਾ ਹੋ ਚੁੱਕੇ ਨੇ, ਕਿੰਨੇ ਕੁ ਕਿਸਾਨ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ?
ਦੇਖੋ, ਜਿਹੜੀ ਰਿਪੋਰਟ ਆਈ ਹੈ ਵੀ 78 ਦੇ ਕਰੀਬ ਕਿਸਾਨ ਹੈ ਜਿਹੜੇ ਉਹ ਪਟਿਆਲਾ ਜੇਲ੍ਹ ਤੋਂ ਰਿਹਾ ਕੀਤੇ, 111 ਮਹਿਲਾ ਕਿਸਾਨ ਰਿਹਾ ਕੀਤੇ, ਇੱਕ ਕਿਸਾਨ ਬੀਬੀ ਜਿਹੜੀ ਕ੍ਰਾਂਤੀਕਾਰੀ ਯੂਨੀਅਨ ਦੀ ਹੈ ਉਹਨੂੰ ਛੱਡ ਕੇ ਬਾਕੀ ਮਹਿਲਾ ਕਿਸਾਨ ਸੀ ਜਿਹੜੇ ਪਟਿਆਲਾ ਜੇਲ੍ਹ ਤੋਂ ਰਿਹਾ ਕੀਤੇ ਆ ਅਤੇ ਵੱਡੀ ਗਿਣਤੀ ਦੇ ਵਿੱਚ ਨਾਭਾ ਜੇਲ੍ਹ ਤੋਂ ਰਿਹਾ ਕੀਤੇ ਆ। ਲੇਕਿਨ ਜਿਹੜੇ ਸਾਡੇ ਅਸੀਂ ਐਸਕੇਐਮ ਨਾਨ ਪੋਲੀਟੀਕਲ ਅਤੇ ਕੇਐਮਐਮ ਦੇ ਮੁੱਖ ਆਗੂ ਨੇ ਉਹ ਸਾਰੇ ਅੰਦਰ ਨੇ, ਜਿਹੜੇ ਵੱਡੀਆਂ ਜਥੇਬੰਦੀਆਂ ਦੇ ਜ਼ਿਲ੍ਹਾ ਪ੍ਰਧਾਨ ਤੱਕ ਜਾਂ ਸਟੇਟ ਬੋਡੀ ਦੇ ਮੈਂਬਰ ਨੇ ਉਹ ਅੰਦਰ ਨੇ। ਅਜੇ ਵੀ ਬਹੁਤ ਸਾਰੇ ਕਿਸਾਨ ਹੈ ਜਿਹੜੇ ਜੇਲ੍ਹਾਂ ਦੇ ਅੰਦਰ ਡੱਕੇ ਹੋਏ ਨੇ।
ਜਿਵੇਂ ਤੁਸੀਂ ਐਮਐਲਏ ਘਨੌਰ ਦਾ ਇਲਜ਼ਾਮ ਲਗਾ ਰਹੇ ਸੀ ਵੀ ਉਹਨਾਂ ਕੋਲ ਟਰਾਲੀਆਂ ਬਰਾਮਦ ਹੋਈਆਂ, ਇਸੇ ਤਰੀਕੇ ਦੇ ਨਾਲ ਕੋਈ ਹੋਰ Punjab ਦਾ ਜਿਹੜਾ ਨੁਮਾਇੰਦਾ ਵੀ ਕੋਈ ਐਮਐਲਏ ਜਾਂ ਕੋਈ ਐਮਪੀ ਇਸ ਤਰੀਕੇ ਦਾ ਨਾਮ ਕੋਈ ਹੋਰ ਸਾਹਮਣੇ ਆਇਆ? ਔਰ ਦੂਸਰੀ ਗੱਲ, ਜਿਵੇਂ ਟਰੈਕਟਰਾਂ ਦੀਆਂ ਚੋਰੀ ਹੋਈਆਂ, ਕੋਈ ਉਹਦੀ ਡਿਟੇਲ ਬਣਾਈ ਤੁਸੀਂ, ਜਿੰਨਾ ਸਮਾਨ ਚੋਰੀ ਹੋਇਆ, ਫਿਰ ਚਾਹੇ ਉਹ ਮਸ਼ੀਨਾਂ ਸੀਗੀਆਂ, ਪੱਖੇ ਸੀ ਜਾਂ ਤੁਹਾਡੇ ਇੰਡਕਸ਼ਨ ਸਿਲੰਡਰ ਸੀਗੇ, ਕਿ ਇਹ ਵੀ ਸਾਹਮਣੇ ਆ ਰਿਹਾ ਵੀ ਦੋ ਤਿੰਨ ਜਿਹੜੇ ਟਰੱਕ ਨੇ ਉਹ ਕਬਾੜ ਦੇ ਪੁਲਿਸ ਦੇ ਹੱਥੋਂ ਹੀ ਅੱਗੇ ਵਿਕੇ ਆ ਉੱਥੇ ਸ਼ੁਤਰਾਣੇ ਲਾਗੇ।
ਜੀ, ਇਹ ਇਸ ਦੇ ਵਿੱਚ ਜਿਹੜੀ ਸਾਨੂੰ ਜਾਣਕਾਰੀ ਮਿਲੀ, ਕਿਉਂਕਿ ਉੱਥੇ ਨੇੜੇ ਦੇ ਪਿੰਡਾਂ ਦੇ ਜਿਹੜੇ ਲੰਗਰ ਲੈ ਕੇ ਆਉਂਦੇ ਸੀ, ਚਾਹੇ ਸ਼ੇਰਗੜ੍ਹ ਪਿੰਡ ਦੇ ਸੀ, ਚਾਹੇ ਤੇਈਪੁਰ ਦੇ ਸੀ, ਜਿੰਨੇ ਨੇੜੇ ਦੇ ਪਿੰਡ ਸੀ ਜਿਹੜੇ ਲੰਗਰ ਲਾ ਰੱਖੀ ਸੀ, ਲੰਗਰ ਖਵਾਉਂਦੇ ਸੀ, ਉਹਨਾਂ ਨੂੰ ਕਈ ਜਾਣਕਾਰੀ ਵੀ ਸੀ। ਇੱਕ ਮਤਲਬ ਨਾਮ ਵੀ ਉਹਨਾਂ ਨੇ ਦਿੱਤਾ ਵੀ ਜਿਹੜਾ ਉੱਥੋਂ ਦਾ ਜਿਹਨੂੰ ਕਬਾੜੀਆ, ਲੇਕਿਨ ਉਹ ਹੁਣ ਤੋਂ ਵੱਡੇ ਹੋ ਗਏ, ਸਕ੍ਰੈਪ ਡੀਲਰ ਕਹਿ ਲਓ ਅੰਗਰੇਜ਼ੀ 'ਚ, ਕਬਾੜੀਏ ਨਹੀਂ ਕਹਿ ਸਕਦੇ। ਉਹਨਾਂ ਨੇ ਪੁਲਿਸ ਦੀ ਸ਼ਹਿ 'ਤੇ, ਲੋਕਲ SHO ਦੀ ਸ਼ਹਿ 'ਤੇ ਦੋ ਟਰੱਕ ਜਿਹੜੇ ਸਾਡੇ ਐਂਗਲ ਲੱਗੇ ਹੋਏ ਸੀ, ਪੱਤੀਆਂ ਸੀ ਅਤੇ ਜਿਹੜੇ ਟੀਨ ਸੀ, ਉਹ ਭਰ ਕੇ ਲੈ ਕੇ ਗਏ ਸਕ੍ਰੈਪ ਦੇ। ਵੀ ਜਿੱਥੇ ਤੁਹਾਨੂੰ ਕੈਮਰਿਆਂ ਨੂੰ ਜਾਣ ਦਿੱਤਾ, ਜਿੱਥੇ ਸਾਨੂੰ ਨਹੀਂ ਜਾਣ ਦਿੱਤਾ, ਉੱਥੇ ਕਬਾੜੀਆਂ ਦੇ ਟਰੱਕ ਭਰ ਭਰ ਕੇ ਜਾ ਰਹੇ ਆ। ਔਰ ਉਸ ਦੀ ਇਹ ਪੁਸ਼ਟੀ ਕਰਨੀ ਹੋਵੇ ਤੇ ਸਾਰੇ ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਕੈਮਰੇ ਲੱਗੇ ਹੋਏ ਆ, ਕਈ ਪ੍ਰਾਈਵੇਟ ਕੈਮਰੇ ਵੀ ਹੈ, ਕਈ ਪੈਟਰੋਲ ਪੰਪਾਂ ਦੇ ਕੈਮਰੇ ਵੀ ਆ। ਉਹ ਕੈਮਰੇ ਵੀ ਉਸ ਦਿਨ ਦੇ 19 ਤੇ 20 ਤੇ 21 ਤਰੀਕ ਦੇ ਕੈਮਰੇ ਦੇਖ ਸਕਦੇ ਆ, ਉਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆ ਜਾਊਗਾ। ਤੇ ਦੂਜੀ ਗੱਲ ਤੁਸੀਂ ਪੁੱਛੀ ਵੀ MLA ਦਾ ਹੋਰ ਕਿਸੇ ਦਾ ਨਾਮ ਆਇਆ। ਜਦੋਂ ਅਸੀਂ ਪੂਰੀ ਸਰਕਾਰ ਹੀ ਕਹਿੰਦੇ ਆ, ਭਗਵੰਤ ਮਾਨ ਸਰਕਾਰ ਨੇ, ਉਸ ਦੀ ਪੁਲਿਸ ਨੇ, ਸਾਰਿਆਂ ਨੇ ਮਿਲ ਕੇ ਸਾਡੇ ਮੋਰਚੇ ਨੂੰ ਉਖਾੜਿਆ, ਉਖਾੜਨ ਦੇ ਨਾਲ ਨਾਲ ਸਾਨੂੰ ਲੁੱਟਿਆ, ਕੁੱਟਿਆ ਤੇ ਲੁੱਟਿਆ। ਉਹਦੇ ਵਿੱਚ ਸਾਰੇ ਆ ਜਾਂਦੇ ਆ, ਜਾਂ ਕੋਈ MLA ਲਾ ਲਓ, ਉਹਨਾਂ ਦਾ ਕਰਿੰਦਾ ਲਾ ਲਓ, ਕੋਈ ਉਹਨਾਂ ਦਾ ਵਰਕਰ ਲਾ ਲਓ। ਜਦੋਂ ਟਰਾਲੀਆਂ ਲਿਜਾ ਰਹੇ ਆ, ਜਿਹੜਾ ਛੋਟਾ ਸਮਾਨ ਲਿਜਾਏ ਉਹਨਾਂ ਦੀ ਸ਼ਹਿ 'ਤੇ ਗਿਆ ਸਾਰਾ ਕੁਝ, ਪੁਲਿਸ ਦੀ ਨਿਗਰਾਨੀ 'ਚ, ਪੁਲਿਸ ਦੀ ਸ਼ਹਿ 'ਤੇ ਉੱਥੇ ਜਿਹੜਾ ਉਜਾੜਾ ਕੀਤਾ ਗਿਆ, ਉਹ ਸਾਰਾ ਪੁਲਿਸ ਦੀ ਸ਼ਹਿ 'ਤੇ, ਭਗਵੰਤ ਮਾਨ ਸਰਕਾਰ ਦੀ ਸ਼ਹਿ 'ਤੇ ਹੋਇਆ।
ਇੱਕ ਗਿਆਸਪੁਰ ਦਾ ਬਿਆਨ ਆਉਂਦਾ ਹੈ, ਜਿਹੜੇ ਆਮ ਪਾਰਟੀ ਦੇ ਐਮਐਲਏ ਕਹਿੰਦੇ ਵੀ ਕਿਸਾਨਾਂ ਦੀ ਮਰਜ਼ੀ ਦੇ ਨਾਲ ਹੋਇਆ, ਉਹਨਾਂ ਦਾ ਕੋਈ ਸਮਰਥਨ ਉਹਨਾਂ ਨੂੰ ਮਿਲ ਨਹੀਂ ਰਿਹਾ ਸੀ, ਜਿਹਦੇ ਕਰਕੇ ਉਹ ਚਾਹੁੰਦੇ ਸੀ ਵੀ ਸਾਨੂੰ ਉੱਥੋਂ ਉਠਾ ਦਿੱਤਾ ਜਾਵੇ। ਇਹ ਕਹਿੰਦੇ ਉਹਨਾਂ ਦੀ ਸ਼ਹਿ ਤੇ ਹੀ ਹੋਇਆ, ਉਹਨਾਂ ਨਾਲ ਸਹਿਮਤੀ ਨਾਲ।
ਕਿਹਦਾ ਕਿਹਦਾ ਬਿਆਨ ਆ ਰਿਹਾ ਸੀ?
ਮਨਵਿੰਦਰ ਸਿੰਘ ਗਿਆਸਪੁਰਾ ਨੇ ਐਮਐਲਏ ਜਿਹੜੇ ਆਮ ਪਾਰਟੀ ਦੇ, ਉਹਨਾਂ ਦਾ ਬਿਆਨ ਆਇਆ ਹੈ।
ਜੀ, ਉਹ ਪਹਿਲੋਂ ਜਿਹੜੇ ਜਿੰਨੇ ਕੁ MLA ਆਪਣੇ ਬਿਆਨ ਆਪਸ 'ਚ ਮਿਲਾ ਲੈਣ ਕੀ ਹੋਇਆ। ਅਸੀਂ ਇਹ ਕਹਿੰਦੇ ਹਾਂ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਕੇਂਦਰ ਸਰਕਾਰ ਹੈ ਜਿਹੜੀ MSP ਦੇਣ ਦੇ ਨਜ਼ਦੀਕ ਆ ਗਈ ਹੈ, ਮੰਗਾਂ ਮੰਨਣ ਦੇ ਨਜ਼ਦੀਕ ਆ ਗਈ ਹੈ, ਤੇ ਉਹਨਾਂ ਨੇ ਸੋਚਿਆ ਵੀ ਅਗਰ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਤੇ ਸਾਡੀ ਤੇ ਜਿਹੜੀ ਡੁਗਡੁਗੀ ਵਜਾਉਣੀ ਫੇਲ ਹੋ ਜਾਊਗੀ। ਉਸ ਕਾਰਨ ਸੀ। ਦੂਜਾ ਕਾਰਨ ਜਿਹੜਾ ਇਹ ਭਗਵੰਤ ਸਿੰਘ ਮਾਨ ਜਿਹੜੇ ਲਾਲੇ ਦਿੱਲੀ ਤੋਂ ਖਾਲੀ ਹੋਏ ਨੇ, ਉਹ ਲਾਲਿਆਂ ਨੇ ਆ ਕੇ ਉਹਨੂੰ ਪ੍ਰੈਸ਼ਰ ਪਾਇਆ ਵੀ ਉੱਥੋਂ ਕੋਈ ਸੰਧੀ ਹੋਈ ਹੋਣੀ BJP ਨਾਲ। BJP ਨੇ ਇਹ ਬਿਲਕੁਲ ਸ਼ਹਿ ਦੇ ਨਾਲ BJP ਤੇ ਇਹਨੇ ਮਿਲ ਕੇ ਉਠਾਇਆ, ਲੇਕਿਨ BJP ਤੇ ਪੱਲਾ ਝਾੜ ਗਈ। ਉਹਨਾਂ ਦੇ ਮੰਤਰੀ ਕਹਿੰਦੇ ਆ ਵੀ ਸਾਡੀ ਗੱਲਬਾਤ ਹੋ ਰਹੀ ਤਾਂ ਇਹਨਾਂ ਚੁੱਕਿਆ, BJP ਵੀ ਸਟੈਂਡ ਪਿੱਛੇ ਕਰ ਗਈ। ਅਸੀਂ ਤੇ ਇਹ ਕਹਿੰਦੇ ਆ, ਜਿਹੜਾ ਭਗਵੰਤ ਸਿੰਘ ਮਾਨ ਖਟਕੜ ਕਲਾਂ ਭਗਵੰਤ ਸਿੰਘ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਾ ਕੇ ਸ਼ਪਥ ਲੈਂਦਾ ਵੀ ਮੈਂ ਉਹਦੇ ਨਕਸ਼ੇ ਕਦਮ 'ਤੇ ਚੱਲੂੰਗਾ, ਜਿਹੜਾ ਭਗਵੰਤ ਦੇ ਵਿੱਚ ਵਾਵਾ ਨਾ, ਭਗਤ ਸਿੰਘ ਦੇ ਵਿੱਚ ਵਾਵਾ ਜੁੜਦੀ ਹੈ ਭਗਵੰਤ ਸਿੰਘ ਮਾਨ ਬਣਦਾ, ਉਹ ਵਾਵਾ ਜਿਹੜਾ ਉਹ ਵਿਰੋਧ ਦਾ, ਉਹ ਵੈਰ ਦਾ, ਉਹਨੇ ਵਿਰੋਧ ਤੇ ਵੈਰ ਸਾਡੇ ਨਾਲ ਕਮਾਇਆ, ਸਾਡੇ ਨਾਲ ਵੈਰ ਕੱਢਿਆ ਕਿਸਾਨਾਂ ਦੇ ਨਾਲ। ਉਹ ਵਾਵਾ ਹਟਾ ਕੇ ਉਹਨੇ ਤੇ ਭਗਤ ਸਿੰਘ ਦੇ ਕਹਿੰਦਾ ਵੀ ਮੈਂ ਭਗਤ ਸਿੰਘ ਦੇ ਨਕਸ਼ੇ ਕਦਮ 'ਤੇ ਚੱਲੂੰਗਾ, ਤੇ ਭਗਤ ਸਿੰਘ ਤੇ ਆਜ਼ਾਦੀ ਵਾਸਤੇ ਚੁੰਮ ਗਿਆ ਸੀ ਫਾਂਸੀ ਨੂੰ, ਤੇ ਅੱਜ ਤੂੰ ਜਿਹੜੇ ਲੜ ਰਹੇ ਨੇ ਔਰ ਜਿਹੜੇ ਧਰਨਿਆਂ ਤੋਂ ਨਿਕਲ ਕੇ ਆਇਆ, ਤੁਹਾਨੂੰ ਬਹੁਤ ਸਾਰੇ ਕਲਿੱਪ ਤੁਹਾਨੂੰ ਵੀ ਭੇਜੇ ਆ ਵੀ ਜਿੱਥੇ ਜਿੱਥੇ ਉਹ ਸਾਰੇ ਸਾਡੇ ਨਾਲ ਬੈਠਦੇ ਸੀ, ਵੀ ਜਿਹੜੇ ਜਿਹੜੇ ਜਿੱਥੇ ਜਿੱਥੇ ਬੈਠਦੇ ਸੀ, ਤੇ ਅੱਜ ਉਹੀ ਇੱਕ ਅੱਧਾ ਘੰਟਾ ਤੱਕ ਤਿੰਨ ਮੰਤਰੀ ਬੈਠਦੇ ਆ। ਅਸੀਂ ਉਹਨਾਂ ਨੂੰ ਪੁੱਛਦੇ ਤੁਹਾਡੀ ਮਨਸ਼ਾ, ਜਦੋਂ ਤੁਹਾਡੇ ਪੱਤਰਕਾਰ ਵੀਰਾਂ ਦੇ ਰਾਹੀਂ ਸਾਨੂੰ ਦੇਖ ਰਹੀ ਫੋਰਸ ਵਧਾ ਰਹੇ ਆ, ਅਸੀਂ ਕਿਹਾ ਤੁਹਾਡੀ ਮਨਸ਼ਾ ਕੀ ਆ ਵੀ ਤੁਸੀਂ ਫੋਰਸ ਵਧਾ ਰਹੇ ਹੋ? ਉਹ ਸਾਨੂੰ ਅਕਸਰ ਅੱਧਾ ਘੰਟਾ ਪਹਿਲਾਂ ਕਹਿੰਦੇ ਵੀ ਸਾਡੀ 0% ਕੋਈ ਐਸੀ ਮਨਸ਼ਾ ਨਹੀਂ, ਮੋਰਚੇ 'ਚ ਕੋਈ ਦਿੱਕਤ ਨਹੀਂ। ਅੱਧੇ ਘੰਟੇ ਬਾਅਦ ਉਹ ਬਿਆਨ ਹੀ ਬਦਲ ਦਿੰਦੇ ਆ। ਪਹਿਲੋਂ ਕੀ ਬਿਆਨ ਸੀ, ਦੁਬਾਰਾ ਕੀ ਬਿਆਨ ਸੀ। ਤੇ ਹੁਣ ਵੇਖ ਲੈਂਦੇ, ਤੁਸੀਂ ਪੱਤਰਕਾਰ ਸਾਥੀ ਦੱਸ ਦਿਓ ਵੀ ਜਦੋਂ ਦਾ ਉੱਠਿਆ ਮੋਰਚਾ ਕਿੰਨੇ ਕੁ ਹਜ਼ਾਰਾਂ ਯੁਵਾ ਨੂੰ ਨੌਕਰੀ ਦਿੱਤੀ ਆ, ਕਿੰਨੇ ਕੁ ਜਿਹੜੇ ਹੈਗੇ ਨਸ਼ੇ ਰੋਕਤੇ ਆ, ਵੀ ਨਸ਼ਾ ਵੀ ਸਾਡੇ ਕਰਕੇ ਹੋ ਗਿਆ, ਬੇਰੁਜ਼ਗਾਰੀ ਵੀ ਸਾਡੇ ਕਰਕੇ ਹੋ ਗਈ, ਫਰੋਤੀਆਂ ਵੀ ਸਾਡੇ ਕਰਕੇ ਹੋ ਗਈਆਂ, ਸਾਰਾ ਕੁਝ ਹੋ ਗਿਆ। ਹੁਣ ਦੇਖ ਲਾਂਗੇ ਨਾ ਕਿੰਨਾ ਕੁਝ ਕਰਦੇ ਆ, ਕਿੰਨਾ ਕੁ ਕਰਦੇ।
ਬਾਈ ਜੀ, ਜਦੋਂ ਇਹ ਪਾਠ ਚੱਲਦੇ ਪਏ ਸੀਗੇ ਤਾਂ ਉੱਥੇ ਮੌਕੇ ਤੇ ਕਿੰਨੇ ਬੰਦੇ ਮੌਜੂਦ ਸੀ? ਇੱਕ ਤਾਂ ਬੀਬੀ ਜੀ ਸੀਗੇ, ਇਹ ਤਾਬਿਆਂ 'ਚ ਬੈਠੇ ਸੀਗੇ, ਬਾਕੀ ਹੋਰ ਕਿੰਨੇ ਬੰਦੇ?
ਜੀ, ਇੱਕ ਸਿੰਘ ਸੀ, ਇੱਕ ਡੱਲੇਵਾਲ ਜੀ ਦੀ ਭੈਣ ਜੀ ਸੀ, ਹੋਰ ਵੀ ਮਾਤਾਵਾਂ ਸੀ।
ਹਾਂਜੀ, ਸੇਵਾਦਾਰ, ਹਾਂ, ਸੇਵਾਦਾਰ ਸੀ, ਭੈਣ ਜੀ ਸੀ।
ਮਾਤਾ ਜੀ ਦੱਸਣਗੇ।
ਉਹ ਉੱਧਰ ਸਟੇਜ ਤੇ ਜਿੱਥੇ ਹੈਗਾ ਸਟੇਜ ਬਣੀ ਹੋਈ ਉੱਥੇ ਸੀ ਤੇ ਉੱਥੇ ਉਸ
ਟੋਟਲ ਕਿੰਨੇ ਬੰਦੇ ਨੇ ਟੋਟਲ?
ਚਾਹ ਲਿਆਈ, ਚਾਹ ਵਾਸਤੇ ਲਿਆਈ ਆ ਖੋਲ੍ਹਣ ਵਾਲੀ।
ਬੰਦੇ ਅੰਦਾਜ਼ਾ
ਅੰਦਾਜ਼ਾ ਵਿੱਚੇ ਬੀਬੀਆਂ ਵਿੱਚੇ ਬੰਦੇ
ਹੋਣਗੇ ਤੇ ਲਗਭਗ 300-400 ਤੇ ਹੋਣਗੇ, ਮਤਲਬ ਸਾਰੇ
ਨਹੀਂ ਨਹੀਂ ਨਹੀਂ,
ਨਹੀਂ ਨਹੀਂ,
ਤਰ੍ਹਾਂ।
ਤਾਬਿਆ ਸੇਵਾ ਤੇ।
ਜਿੱਥੇ ਅਖੰਡ ਪਾਠ।
ਸੇਵਾ ਤੇ ਇੱਕ ਤਾਂ ਤਾਬਿਆ ਤੇ ਮੈਂ ਬੈਠੀ ਸੀ, ਇੱਕ ਉਹ ਜਿਹੜੇ
ਧੂਫੀ ਦੇਗ ਵਰਤਾਉਂਦੇ।
ਸੇਵਾਦਾਰ ਨਾਲ ਬੈਠਾ ਹੁੰਦਾ ਨਾ ਤੇ ਜਿਹੜਾ ਡਿਊਟੀ ਮਤਲਬ ਬਦਲਣ ਵਾਸਤੇ ਬੁਲਾਉਣ ਦੂਜੇ ਨੂੰ ਜਾਂਦਾ, ਇੱਕ ਉਹ ਸੇਵਾਦਾਰ ਸੀ।
4-5 ਬਹਿੰਦੇ
ਚਾਰ ਪੰਜ ਸੀ, ਚਾਰ ਪੰਜ ਹੋ ਗਏ ਬੰਦੇ, ਇੱਕ ਦੋ ਹੋਰ ਆਏ ਸੀ।
ਉਹਨਾਂ ਦਾ ਕੀ ਰਿਐਕਸ਼ਨ ਸੀਗਾ ਜਿਹੜੇ ਨਾਲ ਤੁਹਾਡੇ ਸੀਗੇ, ਉਹਨਾਂ ਦਾ ਰਿਐਕਸ਼ਨ ਕੀ ਸੀ ਪੁਲਿਸ ਨੂੰ ਲੈ ਕੇ?
ਇੱਕ ਤੇ ਇੱਕ, ਹਾਂਜੀ।
ਕਿਸੇ ਨੇ ਕੋਈ ਵੀਡੀਓ ਬਣਾਈ ਜਾਂ ਗੱਲਬਾਤ ਕੀਤੀ, ਕੋਈ ਵਿਰੋਧ ਕੀਤਾ, ਕੋਈ ਧੱਕਾ ਮੁੱਕੀ ਹੋਈ?
ਨਹੀਂ ਨਹੀਂ,
ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਨੇ ਪੱਗਾਂ ਬੰਨੀਆਂ ਸੀ,
ਨਹੀਂ, ਮਾਤਾ ਜੀ ਅੰਦਰ ਸੀ। ਬਿਲਕੁਲ ਬਹੁਤ ਵਧੀਆ ਸਵਾਲ ਹੈ
ਹਾਂ ਹਾਂਜੀ।
ਉਹਨਾਂ ਨੇ ਸਰਦਾਰ ਸੀ ਜਾਂ ਕਟਿੰਗ ਸੀ, ਜਾਂ ਜਿਹੜੀਆਂ ਲੇਡੀਜ਼ ਆਈਆਂ ਉਹ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ ਬਿਹੇਵੀਅਰ?
ਇੱਕ।
ਲੇਡੀਜ਼, ਹਾਂ, ਲੇਡੀ ਦਾ ਰਵੱਈਆ ਕੋਈ, ਲੇਡੀਜ਼ ਦਾ ਕੋਈ ਉਹ ਮਾੜਾ ਨਹੀਂ।
ਰਵੱਈਆ ਕਿਸ ਤਰ੍ਹਾਂ ਦਾ ਸੀ?
ਲੇਡੀਜ਼ ਹੀ ਐਂਟਰ ਕੀਤੀਆਂ ਅੰਦਰ?
ਉਹ ਇਹ ਤੇ ਜ਼ਰੂਰ ਕਹਿ ਰਹੀ ਸੀ, ਚਲੋ ਚਲੋ, ਨਿਕਲੋ ਨਿਕਲੋ ਇੱਥੋਂ, ਚਲੋ ਚਲੋ ਚਲੋ। ਬਾਕੀ ਹੋਰ ਹੱਥ ਆਵਾ ਕੋਈ।
ਜੁੱਤੀਆਂ ਉਹਨਾਂ ਨੇ ਬਾਹਰ ਉਤਾਰੀਆਂ ਸੀ, ਸ਼ੂਜ਼ ਬਾਹਰ ਉਤਾਰ ਕੇ ਆਏ ਸੀਗੇ?
ਜੁੱਤੀਆਂ ਨਹੀਂ ਨਹੀਂ, ਪਾਈਆਂ ਵੀ ਹੋਈਆਂ ਸੀ ਸਭ ਨੇ।
ਪੁਲਿਸ ਵਾਲੇ।
ਅੰਦਰ ਜਿੱਥੇ ਪ੍ਰਕਾਸ਼ ਹੋਇਆ ਗਿਆ, ਜੁੱਤੀਆਂ ਉੱਥੇ ਪਾ ਕੇ ਆਏ?
ਪ੍ਰਕਾਸ਼, ਹਾਂਜੀ।
ਪਹਿਲਾਂ ਵੀ ਜ਼ਿਕਰ ਆਇਆ ਜੀ, ਕਹਿੰਦੇ ਕਿ ਵੀ ਜੁੱਤੀਆਂ ਪਾਈਆਂ ਹੋਈਆਂ ਸੀ ਇਹ।
ਹਾਂ, ਪਾਈਆਂ, ਜੁੱਤੀਆਂ ਪਾਈਆਂ ਹੋਈਆਂ ਸੀ ਔਰ ਬਹੁਤ ਸਾਰੇ ਨੇ ਖੂਬ ਸਾਰੀ ਡਰਿੰਕ ਕਰ ਰੱਖੀ ਸੀ, ਉਹ ਸਮੈਲ ਆ ਰਹੀ ਸੀ, ਹਵਾੜ ਆ ਰਹੀ ਸੀ।
ਨਹੀਂ, ਪਰ ਜਿਹੜੀ ਵੀਡੀਓ ਆਈ ਆ
ਹਾਂਜੀ।
ਜਦੋਂ ਉਦੋਂ ਚੱਲੀਆਂ ਜੀ ਅੰਦਰ,
ਪੁਲਿਸ ਦੇ ਵੱਲੋਂ ਰਿਲੀਜ਼ ਕੀਤੀ ਗਈ ਆ, ਉਹਦੇ ਵਿੱਚ ਤਾਂ ਜੁੱਤੀਆਂ ਉਤਾਰੀਆਂ ਹੋਈਆਂ ਨੇ, ਉਹਦੇ ਤਾਂ ਮਰਜ਼ਾਦਾ ਦੇ ਨਾਲ ਲਿਜਾਇਆ ਜਾ ਰਿਹਾ ਗੁਰੂ ਗ੍ਰੰਥ ਸਾਹਿਬ।
ਨਹੀਂ, ਜਿਹੜੇ ਉੱਥੋਂ ਲੈ ਕੇ ਗਏ ਨੇ ਜਿਹੜੇ।
ਜੇ ਜਿਹੜੇ ਪੋਥੀ ਸਾਹਿਬ ਲੈ ਕੇ ਗਏ, ਜਿਹੜੇ ਮਹਾਰਾਜ ਦਾ ਉਹ ਸਰੂਪ ਲੈ ਕੇ ਗਏ ਨੇ, ਉਹ ਉਦੋਂ ਉਤਾਰੀਆਂ ਹੋਣਗੀਆਂ, ਉਸ ਤੋਂ ਪਹਿਲੇ ਪਾਈਆਂ ਹੋਈਆਂ ਸੀ।
ਹਾਂਜੀ ਹਾਂਜੀ।
ਜਦੋਂ ਪ੍ਰਕਾਸ਼ ਲੈ ਕੇ ਗਏ ਉਦੋਂ
ਤੇ
ਜਦੋਂ ਅੰਦਰ ਐਂਟਰ
ਉਤਾਰੀਆਂ ਸੀ?
ਹਾਂਜੀ ਹਾਂਜੀ ਹਾਂਜੀ
ਕੀਤੇ ਉਦੋਂ।
ਜਿੱਥੇ ਪ੍ਰਕਾਸ਼ ਉੱਥੇ ਤੋਂ ਜੁੱਤੀਆਂ ਉਤਾਰੀਆਂ ਹੋਈਆਂ ਸੀ।
ਹਾਂਜੀ, ਮਤਲਬ ਜਦੋਂ ਲੈ ਕੇ ਗਏ ਨੇ ਉੱਥੋਂ ਉਤਾਰੀਆਂ, ਉਦੋਂ ਉਤਾਰੀਆਂ ਹੋਈਆਂ ਸੀ ਨਾ।
ਅੱਛਾ, ਤੁਹਾਡੇ ਵੱਲੋਂ ਵੀ ਕੋਈ ਵੀਡੀਓ ਬਣਾਇਆ ਗਿਆ ਕੁਝ ਹੈਗਾ ਤੁਹਾਡੇ ਕੋਲੇ ਪ੍ਰੂਫ ਦੇ ਤੌਰ ਤੇ?
ਹਾਂ, ਮੈਂ ਦੱਸਦਾ ਜੀ, ਉਹ ਵੀਡੀਓ ਇੱਕ ਬਣਾਇਆ ਗਿਆ ਸੀ। ਉਹ ਜਿਸ ਵੀਰ ਦਾ ਮੋਬਾਈਲ ਸੀ, ਉਹ ਮੋਬਾਈਲ ਵੀ ਅੰਦਰ ਹੈ, ਵੀਡੀਓ ਡਿਲੀਟ ਕਰ ਦਿੱਤਾ, ਕੋਈ ਮੋਬਾਈਲ ਵੀ ਨਹੀਂ ਮਿਲਿਆ।
ਅੱਛਾ।
ਉਹ ਵੀ ਜਲਦ ਤੁਹਾਨੂੰ ਉਹ ਵੀ ਬੰਦਾ ਸਾਹਮਣੇ ਲੈ ਦਾਂਗੇ, ਉਹ ਅਜੇ ਤੱਕ ਅੰਦਰ ਆ। ਉਹ ਜਿਹੜਾ ਮੋਬਾਈਲ ਤੋਂ ਵੀਡੀਓ ਬਣੀ ਸੀ ਉੱਥੇ ਮੌਕੇ 'ਤੇ, ਉਹ ਮੋਬਾਈਲ ਲੈ ਕੇ ਡਿਲੀਟ ਕਰਤਾ। ਕਈ ਮੋਬਾਈਲ ਵੀ ਅਜੇ ਪੁਲਿਸ ਦੇ ਕੋਲ ਆ, ਮੋਬਾਈਲ ਸਾਡੇ ਨਹੀਂ ਮਿਲੇ, ਇਸ ਕਰਕੇ ਵੀਡੀਓ ਬਣਾਈ ਸੀ। ਫਿਰ ਉਹਨਾਂ ਨੇ ਜਿਹੜੀ ਆਪ ਵੀਡੀਓ ਬਣਾਈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮਰਿਆਦਾ ਲੈ ਕੇ ਮਰਿਆਦਾ ਨਾਲ ਗਏ ਨੇ, ਜੁੱਤੀਆਂ ਉਤਾਰ ਕੇ ਮਰਿਆਦਾ ਨਾਲ ਲੈ ਕੇ ਅਰਦਾਸ ਕਰਕੇ ਗਏ ਨੇ।
ਹਾਂ
ਲੇਕਿਨ ਜਦੋਂ ਵੜਦੇ ਆ ਉਦੋਂ ਜਿਹੜੇ, ਕਿਉਂਕਿ ਅਸੀਂ ਤਾਂ ਜੁੱਤੀਆਂ ਦਾ ਜਿੱਥੇ ਲਾਉਂਦੇ ਕਾਫੀ ਪਿੱਛੇ ਸੀ, ਉਹ ਕਾਫੀ ਅੱਗੇ ਤੱਕ ਜੁੱਤੀਆਂ ਲੈ ਕੇ ਆਏ ਨੇ।
ਹਾਂ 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 ਹਾਂ।
ਜਿਹੜੇ ਲੈ ਕੇ ਗਏ ਉਹਨਾਂ ਜੁੱਤੀਆਂ ਉਤਾਰ ਰੱਖੀਆਂ। ਤੇ
ਇੱਕ ਬੇਨਤੀ ਮੈਂ ਕਰਨੀ ਚਾਹੁੰਦਾ।
ਅੱਛਾ, ਅਕਾਲ ਤਖਤ ਸਾਹਿਬ ਨੇ ਕਿਹਾ ਹੋਇਆ ਕਿ ਜਿੱਥੇ ਪ੍ਰਕਾਸ਼ ਹੋਇਆ ਹੋਇਆ ਵਾ ਤਾਂ ਉੱਥੇ ਪਹਿਰੇ ਮਜ਼ਬੂਤ ਹੋਣੇ ਚਾਹੀਦੇ ਆ। ਇਹ ਕਹਿੰਦੇ ਕਿ ਵੀ 4-5 ਬੰਦੇ ਸੀਗੇ ਉੱਥੇ ਮੌਕੇ ਤੇ ਮੌਜੂਦ ਸੀਗੇ।
ਤੇ ਫਿਰ ਬੰਦੇ ਸਾਰੇ
ਤੇ ਅਗਰ ਸਵਾਲ ਕਰਦਾ SGPC ਤੁਹਾਨੂੰ ਜਾਂ ਅਕਾਲ ਤਖਤ ਸਾਹਿਬ ਵੱਲੋਂ ਸਵਾਲ ਹੁੰਦਾ ਤਾਂ ਫਿਰ ਉੱਥੇ 300-400 ਬੰਦਾ ਤਾਂ ਬਾਹਰ ਖੜਾ ਹੀ ਸੀਗਾ, ਮੌਕੇ ਤੇ ਕਿਉਂ ਨਹੀਂ ਪਹੁੰਚ ਪਾਏ ਉਹ?
ਨਹੀਂ ਜੀ, ਬਾਹਰ ਤੇ ਉੱਥੇ ਦੇ ਬੰਦੇ ਨਾਕਿਆਂ ਤੇ ਇੱਧਰ ਉੱਧਰ ਚਲੇ ਗਏ ਸੀ ਸਾਰੇ ਆਪਣੀ।
ਮੈਂ ਦੱਸਦਾ, ਬਹੁਤ ਵਾਜਿਬ ਸਵਾਲ ਹੈ ਤੁਹਾਡਾ। ਉੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਸੀ ਅਤੇ ਹਜ਼ਾਰਾਂ ਦੀ ਗਿਣਤੀ 'ਚ ਪੁਲਿਸ ਆ ਗਈ।
ਹਾਂ।
ਅਤੇ ਫਿਰ ਜਦੋਂ ਸਾਨੂੰ ਇਹ ਨਹੀਂ ਸੀ ਉਮੀਦ ਵੀ ਸਾਈਡ 'ਤੇ ਇੱਕ ਪਾਠ ਚੱਲ ਰਿਹਾ ਵੀ ਉਹਨੂੰ ਵੀ ਜਾ ਕੇ ਉੱਥੇ ਵੀ ਹਮਲਾ ਕਰਨਗੇ ਜਾਂ ਉਹਨੂੰ ਰੋਕਣਗੇ। ਉਹ ਆਪਣੇ ਮੋਰਚਿਆਂ 'ਤੇ ਗਏ।
ਹਾਂ
ਇੱਥੇ ਮਾਤਾ ਜੀ ਨਾਲ ਦੋ ਤਿੰਨ ਬੀਬੀਆਂ ਅਤੇ ਇੱਕ ਜਿਹੜਾ ਦੇਗ ਆਉਂਦਾ, ਤਿੰਨ ਚਾਰ ਬੰਦੇ ਹੋਰ, ਉੱਥੇ 7-8 ਬੰਦੇ ਹੈਗੇ ਸੀ। ਲੇਕਿਨ ਜੇ ਉੱਥੇ ਮੰਨ ਲਓ 10 ਵੀ 20 ਵੀ ਹੁੰਦੇ, ਜਦੋਂ ਹਜ਼ਾਰਾਂ ਦੀ ਗਿਣਤੀ ਪੁਲਿਸ ਆ ਜਾਊਗੀ, ਫਿਰ ਅਸੀਂ ਕੀ ਕਰਾਂਗੇ? ਜਦੋਂ ਉਹਨਾਂ ਨੇ ਤੈਅ ਕਰ ਲਿਆ ਵੀ ਅਸੀਂ ਗੁਰੂ ਗ੍ਰੰਥ ਜਿਹੜਾ ਪੋਥੀ ਸਾਹਿਬ ਜਿਹੜਾ ਪਾਠ ਚੱਲਿਆ ਉਹਨੂੰ ਲੈ ਕੇ ਜਾਣਾ, ਫਿਰ ਤਾਂ ਜਿਹੜੀ ਇੱਕ ਬਲ ਦੇ ਅੱਗੇ, ਬੰਦੂਕਾਂ ਦੇ ਅੱਗੇ ਜਿਹੜੇ ਹੈਗੇ ਨੇ ਉਹ ਲੈ ਕੇ ਗਏ, ਲੈ ਕੇ ਜ਼ੋਰ ਹੈ ਉਹਨਾਂ ਦਾ।
ਆਖਰੀ ਸਵਾਲ ਆ, ਤੁਸੀਂ ਯਾਨੀ ਕਿ ਜਦੋਂ ਤੁਹਾਨੂੰ ਤਾਬਿਆਂ 'ਚ ਉਠਾਇਆ ਗਿਆ ਤਾਂ ਤੁਹਾਨੂੰ ਬੇਨਤੀ ਪੂਰਵਕ ਹੀ ਉਠਾਇਆ, ਕੋਈ ਧੱਕਾ ਮੁੱਕੀ ਜਾਂ ਖਿੱਚ ਕੇ ਨਹੀਂ ਉਹਨਾਂ ਨੇ ਉਠਾਇਆ?
ਹਾਂਜੀ। ਨਹੀਂ ਨਹੀਂ ਜੀ, ਧੱਕਾ ਮੁੱਕੀ ਤੇ ਨਹੀਂ, ਪਰ ਅਸੀਂ ਤਾਂ ਜਾਣਦੇ ਸਾਡੇ ਅਸੀਂ ਤਾਂ ਇਸ ਗੱਲ ਨੂੰ ਧੱਕਾ ਮੁੱਕੀ, ਕਿਉਂਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕੈਸੇ ਹੋ ਗਏ ਨੇ।
ਕਿਉਂਕਿ ਅਖੰਡ ਪਾਠ ਅਖੰਡ ਜਾਪ ਚੱਲ ਰਿਹਾ ਸੀ।
ਹਾਂ ਹਾਂ ਹਾਂਜੀ, ਅਖੰਡ ਜਾ। ਇਸ ਗੱਲ ਦਾ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ, ਦਿਲ ਇਸ ਦੇ ਨਾਲ ਬਹੁਤ ਜ਼ਿਆਦਾ ਦੁਖੀ ਹੈ, ਮਨ ਦੁਖੀ ਹੈ। ਤੇ ਬਾਣੀ ਦਾ ਇੰਨਾ ਅਪਮਾਨ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਅਗਲੀ ਸਵੇਰ ਹੋਣੀ ਸੀ ਉਦੋਂ।
ਕਿੰਨੇ ਦਿਨ ਨਹੀਂ ਸੁੱਤੇ ਤੁਸੀਂ ਫਿਰ ਉਸ ਤੋਂ ਬਾਅਦ?
ਹਾਂਜੀ।
ਕਿੰਨੇ ਦਿਨ ਸੁੱਤੇ ਨਹੀਂ?
ਉਹ ਅਜੇ ਤੱਕ ਵੀ ਚੈਨ ਨਹੀਂ ਆ ਰਿਹਾ। ਕਿਉਂ ਬਾਣੀ ਕੀ ਵਿਗਾੜ ਰਹੀ ਸੀ ਕਿਸੇ ਦਾ? ਕੁਛ ਵਿਗਾੜ ਰਹੀ ਸੀ? ਕੁਛ ਕੋ ਮੰਗ ਰਹੀ ਸੀ ਕਿਸੇ ਕੋਲੋਂ ਕੁਛ ਕੇ? ਤੇ ਉਹ ਹਾਂ ਹਾਂਜੀ।
ਫਿਰ ਤੁਸੀਂ ਦੁਬਾਰਾ ਜਿਹੜਾ ਅਖੰਡ ਪਾਠ ਸਾਹਿਬ ਉੱਥੇ ਪਸ਼ਚਾਤਾਪ ਦੇ ਲਈ ਕਿਹਾ ਹੈ, ਉਹ ਉੱਥੇ ਹੀ ਕਰਨਾ ਚਾਹੁੰਦੇ ਹੋ ਤੁਸੀਂ ਖਨੌਰੀ?
ਹਾਂ, ਉਹ ਜਿਵੇਂ ਵੀ, ਕਿਉਂਕਿ ਮੋਰਚਾ ਦੇਖੋ, ਮੋਰਚੇ ਦੇ ਆਗੂ ਅੰਦਰ ਨੇ, ਇਹ ਮੋਰਚੇ ਨਾਲ ਸਲਾਹ ਕਰਕੇ ਅਸੀਂ ਇਹ ਗੱਲ ਵੀ ਜਿਹੜੀ ਆ ਮੋਰਚੇ 'ਚ ਵਿਚਾਰ ਕੇ, ਮੋਰਚੇ ਵੱਲੋਂ ਤੇ ਅਸੀਂ ਇੰਡੀਵਿਜੂਅਲ ਆਏ ਹੋਏ ਹਾਂ, ਮੋਰਚੇ ਵੱਲੋਂ ਵੀ ਇਸ 'ਤੇ ਸੰਗਿਆਨ ਲਿਆ ਜਾਊਗਾ, ਕਿਉਂਕਿ ਮੋਰਚੇ ਦੇ ਜ਼ਿਆਦਾਤਰ ਆਗੂ ਤਾਂ ਅੰਦਰ ਨੇ, ਸਾਡੀਆਂ ਮੀਟਿੰਗਾਂ ਹੋ ਨਹੀਂ ਪਾ ਰਹੀਆਂ, ਇਸ
ਹਾਂ।
ਔਲਖ ਔਲਖ ਸਾਹਿਬ, ਇੱਕ ਸਵਾਲ ਛੋਟਾ ਜਿਹਾ ਕਿ ਜਦੋਂ ਇਹ ਸਾਰਾ ਕੁਝ ਵਰਤਾਰਾ ਹੋ ਗਿਆ, ਕੀ ਤੁਹਾਨੂੰ ਹੁਣ ਲੱਗਦਾ ਨਹੀਂ ਕਿ ਤੁਸੀਂ ਸਾਰੇ ਇੱਕ ਆਪਣੀ ਆਪ ਈਗੋ ਜਾਂ ਉਹ ਕਰਾ ਕੇ ਸਾਰੇ ਕਿਸਾਨ ਇੱਕ ਝੰਡੇ ਥੱਲੇ ਇਕੱਠੇ ਹੋਣ?
ਕਰਕੇ। ਨਹੀਂ, ਚਲੋ ਝੰਡੇ ਅੱਡ ਅੱਡ ਹੋਣ, ਡੰਡਾ ਇੱਕ ਹੋਵੇ।
ਹਾਂ, ਮਤਲਬ ਕਹਿਣ ਦਾ ਭਾਵ
ਝੰਡੇ ਦੇ ਜਥੇਬੰਦੀਆਂ ਅੱਡ ਅੱਡ ਆ।
ਪ੍ਰੋਗਰਾਮ ਹਜੇ ਵੀ ਵੱਖੋ ਵੱਖਰੇ ਨੇ, ਕਹਿੰਦੇ ਕਿ
ਹਾਂ।
ਦੇਖੋ ਉਹਨਾਂ ਨੂੰ ਵੀ ਨਹੀਂ, ਬਿਲਕੁਲ
ਜ਼ਿਆਦਾਤਰ ਕਾਰਨ ਇਹੀ ਸਮਝਿਆ ਜਾ ਰਿਹਾ ਸੀ ਐਕਸ਼ਨ ਦਾ ਵੀ ਤੁਸੀਂ ਵੱਖੋ ਵੱਖਰੇ ਸੀ, ਪਰ ਹਜੇ ਵੀ ਪ੍ਰੋਗਰਾਮ ਤੁਹਾਡੇ ਵੱਖੋ ਵੱਖਰੇ ਨੇ।
ਨਹੀਂ, ਜਦੋਂ ਸਰਕਾਰ ਨੂੰ ਲੱਗਦਾ ਕਿ ਸਰਕਾਰ ਨੂੰ ਮੌਕਾ ਮਿਲਦਾ।
ਦੇਖੋ, ਜਨਤਾ ਦੀ ਵੀ ਆਵਾਜ਼ ਉਹੀ ਹੈ ਤੇ ਦੋਨਾਂ ਨੇ ਕੁੱਟ ਵੀ ਅੱਡ ਅੱਡ ਖਾ ਲਈ ਹੈ।
ਹਾਂ ਹਾਂ
ਸਾਡੇ ਵੀ ਵਿਚਾਰ ਵੀ ਇਕੱਠੇ ਹੋਣਾ ਚਾਹੀਦਾ ਹੈ। ਇਹ ਮੈਂ ਖੁੱਲ੍ਹੇ ਮਨ ਨਾਲ ਕਹਿ ਰਿਹਾ, ਦੋਨਾਂ ਨੇ ਡੰਡੇ ਵੀ ਅੱਡ ਅੱਡ ਖਾ ਲਏ ਆ।
ਹਾਂ।
ਭਗਵੰਤ ਮਾਨ ਨੇ ਪਹਿਲਾਂ ਉਹਨਾਂ ਨੂੰ ਕੁੱਟਿਆ ਤੇ ਬੇਇੱਜ਼ਤੀ ਕੀਤੀ, ਫਿਰ ਸਾਡੇ ਮੋਰਚੇ ਖਾਲੀ ਕਰਾਏ, ਠੀਕ ਹੈ। ਹੁਣ ਇਕੱਠੇ ਹਾਂ, ਜਿਹੜੀ ਆਪਣੀ ਵੀਰ ਨੇ ਕਿਹਾ ਵੀ ਜਿਹੜੀ ਕਾਲ ਅੱਡ ਦਿੱਤੀ ਹੈ, ਕਿਉਂਕਿ ਸਾਡੇ ਵਾਲੇ ਦੇ ਅੰਦਰ ਨੇ, ਅਸੀਂ ਉਹਨਾਂ ਨੇ ਕਾਲ ਆਪਣੇ ਸਾਡੇ ਹਮਾਇਤ 'ਚ ਦਿੱਤੀ ਹੈ ਨਾ, ਉਹਨਾਂ ਨੇ ਇਸ ਕਰਕੇ ਕਾਲ ਦਿੱਤੀ ਵੀ ਸਾਡੇ ਜਿਹੜੇ ਅੰਦਰ ਸਾਥੀ ਉਹਨਾਂ ਨੂੰ ਰਿਹਾ ਕਰੋ ਤੇ ਜਿਹੜਾ ਧੱਕਾ ਹੋਇਆ ਉਸ ਵਾਸਤੇ ਦਿੱਤੀ ਹੈ, ਤੇ ਇਸ ਕਰਕੇ ਇਹ ਏਕਤਾ ਦੇ ਹੀ ਵੱਲ ਵਧ ਰਹੇ।
ਪ੍ਰਧਾਨ ਜੀ, ਇੱਕ ਤੁਹਾਡੇ ਲੀਡਰ ਦਾ ਇੰਟਰਵਿਊ ਆਉਂਦਾ, ਉਹ ਕਹਿੰਦੇ ਨੇ ਕਿ ਸਰਕਾਰ ਨੇ ਮੋਰਚਾ ਲਵਾਇਆ ਸੀ ਤੇ ਸਰਕਾਰ ਨੇ ਚੁਕਾਤਾ। ਕਿੰਨੀ ਕੁ ਤੁਹਾਡੀ ਮਿਲੀ ਭੁਗਤ ਸੀਗੀ ਉਸ ਮੋਰਚਾ ਚੱਕਣ ਦੇ ਵਿੱਚ, ਕਿਉਂਕਿ ਚੰਡੀਗੜ੍ਹ ਤੋਂ ਬਾਹਰ ਨਿਕਲਦਿਆਂ ਸਾਰੀ ਗ੍ਰਿਫਤਾਰ ਕੀਤਾ ਜਾਂਦਾ।
ਜਿਹੜੇ ਕਿ ਬਿਲਕੁਲ ਦੇਖੋ, ਚੰਡੀਗੜ੍ਹ ਦੇ ਵਿੱਚ ਤੇ ਜਿਹੜੀ Punjab ਪੁਲਿਸ ਹੈ ਬਾਹਰ ਨਿਕਲਦਿਆਂ ਗ੍ਰਿਫਤਾਰ ਕਰੂਗੀ, ਤੇ ਜਿਹੜੇ ਆਗੂ ਨੇ ਬਿਆਨ ਦਿੱਤੇ ਆ ਉਹ ਆਗੂ ਦੇ ਨਾ ਕਈ ਦਿਨਾਂ ਦਾ ਦਰਦ ਸੀ, ਕਿਉਂਕਿ ਪਿਛਲੇ ਮੋਰਚੇ 'ਚ ਬਹੁਤ ਕੁਝ ਕੀਤਾ ਉਹਨੇ, ਉਹ ਦਰਦ ਆਪਣੇ ਉਹ ਸੋਚਦਾ ਵੀ ਜੇ ਜਿਹੀ ਕੋਕੋ ਤੈ ਬੱਚੋ ਜਿਹੋ ਜਿਹਾ ਮੈਂ ਉਵੇਂ ਦੇ ਅਗਲੇ ਹੋਣਗੇ।
ਹਾਂ,
ਐਵੇਂ ਦੀ ਗੱਲ ਨਹੀਂ ਹੈ ਵੀ
ਪਤਾ ਤੁਹਾਨੂੰ ਕਿਹੜੇ ਆਗੂ ਨੇ ਕਿਹਾ, ਕੀ ਕੀ ਦਰਦ ਸੀ ਉਹਦਾ ਅੰਦਰ?
ਮੈਂ ਉਹਦਾ ਦਰਦ ਇਹੀ ਸੀ। ਉਹ ਹੁਣ ਮਤਲਬ ਜਿਹੜਾ ਉਹ ਆਗੂ ਸੀ, ਜਦੋਂ ਸਾਡੀ ਮੋਰਚੇ 'ਤੇ ਮੀਟਿੰਗ ਹੋਈ, ਅਸੀਂ ਕਿਹਾ ਵੀ ਤੂੰ ਜਿਹੜੀ ਪ੍ਰਸ਼ਾਸਨ ਨਾਲ ਗੱਲ ਕਰਦਾ ਸੀ, ਜੇ ਸੈਂਟਰ ਸਰਕਾਰ ਨਾਲ ਗੱਲ ਕਰੀ, ਉਹਨਾਂ ਨੂੰ ਪੁੱਛ ਵੀ ਆਹ ਵਾਅਦੇ ਨਹੀਂ ਪੂਰੇ ਕਰ ਰਹੇ। ਆਂਹਦਾ ਮੈਂ ਕੀ ਕਰਾਂ ਜੀ, ਮੇਰਾ ਤਾਂ ਹੁਣ ਫੋਨ ਹੀ ਨਹੀਂ ਚੁੱਕਦੇ ਉਹ। ਉਹ ਆਗੂ ਸੀ, ਇਸ ਕਰਕੇ ਮੈਂ ਨਾਮ ਨਹੀਂ ਲੈਂਦਾ, ਉਹਨੂੰ ਗੱਲ ਮੇਰੀ ਸਮਝ ਆ ਗਈ। ਉਹ ਆਗੂ ਨੂੰ ਜਿਹੜਾ ਆਪਣਾ ਦਰਦ ਸੀ ਉਹ ਦਰਦ ਬਿਆਨ ਕਰ ਰਿਹਾ ਸੀ। ਲੇਕਿਨ ਜੇ ਇਹ ਮੋਰਚੇ ਜਿਹੜੇ ਹੁੰਦੇ ਆ, ਇਹ ਸਾਡੇ ਨਾਲ ਧੋਖਾ ਹੋਇਆ। ਜਦੋਂ ਕੋਈ ਵੀ ਮੋਰਚਾ ਚੱਲ ਰਿਹਾ, ਜਦੋਂ ਗੱਲਬਾਤ ਚੱਲ ਰਹੀ ਹੈ, ਵੀ ਗੱਲਬਾਤ ਚੱਲਦੀ ਗੱਲ ਵਿੱਚ 4 ਮਈ ਟਾਈਮ ਮਿਲ ਗਿਆ, ਉਦੋਂ ਬਾਅਦ ਮੋਰਚਾ ਚੁੱਕਿਆ ਜਾਣਾ, ਇਹ ਜੱਚਦੀ ਨਹੀਂ ਗੱਲ। ਇਹ ਤੇ ਇੱਕ ਬਹੁਤ ਵੱਡਾ ਜਿਹੜਾ ਨਾ, ਜਾਂ ਤੇ ਕਿਸੇ ਕੋਰਪੋਰੇਟ ਘਰਾਣਿਆਂ ਦਾ ਬਹੁਤ ਵੱਡਾ ਇਹ 'ਤੇ ਦਬਾਅ ਸੀ, ਭਗਵੰਤ ਮਾਨ ਨੇ ਜਾਂ ਦਿੱਲੀ ਵਾਲੇ ਲਾਲਿਆਂ ਨੇ ਕੋਈ ਸੈਟਿੰਗ ਕੀਤੀ ਵੀ ਹੁਣ ਇਹ ਨੇੜੇ ਲੱਗ ਰਹੇ, ਮੰਗਾਂ ਨਾ ਮੰਨੀਆਂ ਜਾਣ ਕਿ MSP ਮਿਲ ਗਿਆ ਜਾਂ ਮੰਗਾਂ ਮੰਨੀਆਂ ਗਈਆਂ ਤੇ ਸਾਡੇ ਪੂੰਜੀਪਤੀਆਂ ਦੀ ਸਟੋਰੀਆਂ ਦੇ ਜਿਹੜਾ ਸਾਡੇ ਦਿੱਕਤ ਆਉਣੀ ਆ, ਉਸ ਕਰਕੇ ਇਹ ਜਿਹੜਾ ਸਾਡੇ ਨਾਲ ਜਿਹੜਾ ਵਤੀਰਾ ਵਾਪਰਿਆ।
ਨੇੜੇ ਪਿੰਡਾਂ ਦੇ ਲੋਕਾਂ ਨਾਲ ਗੱਲ ਕਰੀਏ, ਉਹ ਬੜੇ ਖੁਸ਼ ਲੱਗ ਰਹੇ ਨੇ। ਉਹ ਕਹਿੰਦੇ ਕਿ ਸਾਡਾ ਕਾਰੋਬਾਰ ਠੱਪ ਹੋ ਗਿਆ ਸੀ। ਕਈ ਢਾਬੇ ਮਾਲਕ ਕਹਿੰਦੇ ਨੇ ਕਿ 35-35 ਲੱਖ ਦਾ ਨੁਕਸਾਨ ਹੋ ਗਿਆ। ਪੰਪ ਦੇ ਮਾਲਕ ਕਹਿੰਦੇ ਨੇ ਕਿ ਸਾਡਾ ਤਾਂ ਜਿਹੜੀਆਂ CNG ਦੇ ਅਸੀਂ ਇੱਥੇ ਲਿਆ ਕੇ ਮਸ਼ੀਨਾਂ ਲਾਈਆਂ ਸੀ, ਉਹ ਪਟਾਉਣੀਆਂ ਪਈਆਂ ਨੇ। ਅਜਿਹਾ ਕੁਝ ਸਾਹਮਣੇ ਆਇਆ।
ਨਹੀਂ, ਢਾਬੇ ਵਾਲਿਆਂ ਤੇ ਸੁਭਾਵਿਕ ਗੱਲ ਹੈ, 22 ਰੁਪਈਏ 75 ਪੈਸੇ ਸਾਡੀ ਕਣਕ ਵਿਕੀ, 2-3 ਰੁਪਏ ਆਟੇ ਦੀ ਪਸਾਈ ਲੱਗੀ, 100 ਰੁਪਏ ਦਾ ਪਰੌਂਠਾ ਵਿਕਦਾ, 60 ਰੁਪਏ ਦੀ ਰੋਟੀ ਵਿਕਦੀ ਹੈ। ਜਿਨ੍ਹਾਂ ਦੀ 1200 ਰੁਪਏ ਦਾ ਕਿੱਲੋ ਆਟਾ ਵਿਕਦਾ ਹੋਵੇ, ਰੋਟੀ 20 ਰੋਟੀਆਂ ਬਣਦੀਆਂ, 60 ਰੁਪਏ ਦੀ ਇੱਕ ਰੋਟੀ ਹੈ, ਉਹਨਾਂ ਨੂੰ ਦੁੱਖ ਹੋਣਾ ਹੀ ਹੋਣਾ। ਅਸੀਂ ਉੱਥੇ ਲੰਗਰ ਚਲਾਤੇ, ਜਿਹੜੇ ਲੇਬਰ ਸੀ, ਤੁਸੀਂ ਉਹ ਵੀ ਤਾਂ ਵੀਡੀਓ ਦੇਖੀ ਹੋਣੀ, ਜਿਹੜੀ ਇੱਕ ਔਰਤ ਬੋਲ ਰਹੀ ਸੀ ਵੀ ਸਾਡਾ ਤੇ ਜਦੋਂ ਮੋਰਚਾ ਲੱਗਿਆ ਅਸੀਂ ਤਾਂ ਲੰਗਰ ਹੀ ਇੱਥੋਂ ਛਕਦੇ ਸੀ, ਤੇ ਇਹਨਾਂ ਨੂੰ ਜਿਹੜੇ ਉਹ ਵੀ ਕਿਹਾ ਵੀ ਅਗਰ ਸਰਕਾਰ ਨੇ ਧੱਕਾ ਨਹੀਂ ਕਰਨਾ ਚਾਹੀਦਾ ਸੀ, ਜਿਹੜੀਆਂ ਮੰਗਾਂ ਸੀ ਮੰਨ ਕੇ ਇਹਨਾਂ ਨੂੰ ਉਠਾਉਣਾ ਚਾਹੀਦਾ ਸੀ। ਇਹ ਵੀ ਵੀਡੀਓ ਆਈਆਂ। ਜਿਹੜੇ IT cell ਨੇ ਆਮ ਆਦਮੀ ਦੇ, ਅਖੌਤੀ ਇਨਕਲਾਬੀਆਂ ਦੇ, ਜਿਹੜੇ IT cell ਨੇ ਬੀਜੇਪੀ ਦੇ, ਉਹ ਕਰ ਰਹੇ ਨੇ। ਜਿਹੜਾ ਇੱਕ ਜ਼ਮੀਨ ਨਾਲ ਜੁੜਿਆ ਹੈ, ਜਿਹੜਾ ਕਿਸਾਨ ਉੱਥੋਂ ਦਾ ਵੀ ਹੈ, ਚਾਹੇ ਉਹਦਾ ਕਿੰਨੀ ਵੀ ਬਰਬਾਦੀ ਹੋ ਗਈ, ਉਹ ਤਾਂ ਵੀ ਕਹਿੰਦਾ ਵੀ ਇਹਨਾਂ ਨਾਲ ਧੱਕਾ ਹੋਇਆ। ਜਿਹੜੇ ਖਨੌਰੀ ਦੇ ਸਾਡੇ ਵਪਾਰਿਕ ਭਾਈਚਾਰੇ ਦੇ ਬਾਣੀਆਂ ਬਣੀਆਂ ਸਮਾਜ ਦੇ ਨੇ, ਉਹ ਵੀ ਕਹਿੰਦੇ ਵੀ ਧੱਕਾ ਹੋਇਆ। ਜਿਹੜੇ ਇਨਸਾਨੀਅਤ ਨੂੰ ਮੰਨਦੇ ਆ, ਉਹ ਕਹਿੰਦੇ ਵੀ ਧੱਕਾ ਹੋਇਆ, ਵੀ ਇੰਨਾ ਲੰਬਾ ਮੋਰਚਾ ਲਾ ਕੇ ਤੇ ਜਦੋਂ ਜਿੱਤ ਦੀ ਕਗਾਰ ਤੇ ਸੀ, ਉਹਨਾਂ ਨਾਲ ਧੱਕਾ ਹੋਇਆ।
ਤੁਹਾਡੀ ਅਗਲੀ ਰਣਨੀਤੀ ਕੀ ਹੈ ਮੋਰਚੇ ਬਾਰੇ?
ਸਭ ਤੋਂ ਪਹਿਲਾਂ ਜਿਹੜੇ ਆਗੂ ਨੇ ਉਹਨਾਂ ਨੂੰ ਰਿਹਾ ਕਰਾਉਣਾ, ਕਿਉਂਕਿ ਡੱਲੇਵਾਲ ਜੀ ਜਿਹੜੇ ਹਾਲਾਤ ਨੇ ਉਹਨਾਂ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਵੀ ਕਿਸ ਹਾਲਾਤ 'ਚ ਨੇ। ਉਹਨਾਂ ਨੂੰ ਰਿਹਾ ਕਰਾ ਕੇ ਅੱਗੇ ਪੂਰੇ ਮੋਰਚੇ ਦੀ ਮੀਟਿੰਗ ਕਰਕੇ ਅਗਲੀ ਰਣਨੀਤੀ ਤੈਅ ਕਰਾਂਗੇ। ਜਿਹੜੇ ਪ੍ਰੋਗਰਾਮ ਆ ਦਿੱਤੇ ਜਾ ਰਹੇ ਪੂਰੇ ਦੇਸ਼ 'ਚ, ਪੁਤਲਾ ਫੂਕ ਮੁਜ਼ਾਹਰਾ, ਸਾਰਾ ਪ੍ਰੋਗਰਾਮ ਜਿਹੜੇ ਰੋਜ਼ਾਨਾ ਹੋ ਰਹੇ ਆ, ਤੇ ਅਗਲੀ ਰਣਨੀਤੀ ਲਿਖੀ।
ਜਿਹੜੀ 4 ਮਈ ਦੀ ਮੀਟਿੰਗ ਰੱਖੀ ਸੀ, ਉਹਦੇ ਬਾਰੇ ਕੀ ਹੋਊਗਾ ਤੁਹਾਡਾ ਹੁਣ?
ਨਹੀਂ, ਉਹ 4 ਮਈ ਦੀ ਮੀਟਿੰਗ ਸਟੈਂਡ ਹੈ, ਉਹ ਤੇ ਸਾਨੂੰ ਸੱਦਾ ਪੱਤਰ ਆਇਆ ਹੋਇਆ, ਉਹ ਬਾਕੀ ਦੇਖਣਾ ਸਰਕਾਰ ਨੇ ਕਿ ਸਾਡੇ ਵੱਲੋਂ ਟੇਬਲ ਟਾਕ ਵਾਸਤੇ ਅਸੀਂ ਸਦਾ ਹੀ ਜਿਹੜੇ ਹੈਗੇ ਆ ਤਿਆਰ ਹਾਂ।
ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਹੈ, ਜਿਹੜੇ ਵੀਰ ਜੀ ਨੇ ਕੁਐਸਚਨ ਕੀਤਾ ਸੀ ਕਿ ਜਿਹੜੇ ਮੰਤਰੀ ਨੇ ਉਹ ਕਹਿ ਰਹੇ ਆ ਵੀ ਮਿਲੀ ਭੁਗਤ ਨਾਲ ਉੱਠੇ ਆ ਇਹ ਕਿਸਾਨ।
ਹਾਂਜੀ।
ਇਹ ਜਿਹੜੇ ਮੰਤਰੀ ਨੇ ਇਹ ਸਾਨੂੰ ਪਾੜਨਾ ਚਾਹੁੰਦੇ ਨੇ, ਸਾਡੇ ਆਪਸੀ ਫ੍ਰਿਕਸ਼ਨ ਪਾਉਣਾ ਚਾਹੁੰਦੇ ਨੇ, ਇਸ ਕਰਕੇ ਇੱਧਰ ਉੱਧਰ ਦੇ ਬਿਆਨ ਦਿੰਦੇ ਨੇ। ਹੁਣ ਸੁਪਰੀਮ ਹਾਈ ਕੋਰਟ 'ਚ ਸਰਕਾਰ ਨੇ ਇਹ ਜਵਾਬ ਦਿੱਤਾ ਕਿ ਡੱਲੇਵਾਲ ਸਾਹਿਬ ਆਪਣੀ ਮਰਜ਼ੀ ਨਾਲ ਸਾਡੇ ਕੋਲੇ ਬੈਠੇ ਆ, ਅਸੀਂ ਅਰੈਸਟ ਨਹੀਂ ਕਰੇ ਹੋਏ। ਉਹ ਸਾਡੇ ਲੀਡਰਾਂ ਵੀ ਸਾਡੀ ਨਿਗਾਹ ਸੁੱਟਣਾ ਚਾਹੁੰਦੇ ਨੇ ਤੇ ਸਾਨੂੰ ਵੀ ਆਪਸੀ ਪਾੜਨਾ ਚਾਹੁੰਦੇ ਨੇ। ਸੋ ਇਹ ਬਿਆਨ ਆ ਜਿਹੜੇ ਇਹ ਸਾਰੇ। ਬਹੁਤ ਧੰਨਵਾਦ ਜੀ।